The unmute ਦੇਖ ਰਹੇ ਹੋ ਤੁਸੀਂ, ਮੈਂ ਤਜਿੰਦਰ ਚੰਦੀ ਸਿਆਸੀ ਚਸ਼ਮਾ ਪ੍ਰੋਗਰਾਮ ਲੈ ਕੇ ਹਾਜ਼ਰ ਹੋਇਆ। ਸੋ ਦੋਸਤੋ, ਦੱਸ ਦਈਏ ਕਿ ਸਿਆਸੀ ਚਸ਼ਮਾ ਪ੍ਰੋਗਰਾਮ ਦੇ ਵਿੱਚ ਅਸੀਂ ਅਨੇਕਾਂ ਸਿਆਸਤ ਦੇ ਨਾਲ ਜੁੜੇ ਜਿਹੜੇ ਮੁੱਦੇ ਨੇ ਉਹਨਾਂ ਦੇ ਉੱਤੇ ਚਰਚਾ ਕਰਦੇ ਹਾਂ। ਸੋ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਕਿਸਾਨਾਂ ਦੇ ਨਾਲ ਜੁੜੇ ਜੋ ਵੀ ਮਸਲੇ ਨੇ ਜਾਂ ਜੋ ਵੀ ਮੰਗਾਂ ਨੇ ਉਹਨਾਂ ਦੀਆਂ, ਉਹਨਾਂ ਦੇ ਉੱਤੇ ਚਰਚਾ ਕਰਾਂਗੇ। ਸੋ ਮੇਰੇ ਸਹਿਯੋਗੀ ਰਮਨਦੀਪ ਸ਼ਰਮਾ ਸਾਡੇ ਨਾਲ ਮੌਜੂਦ ਨੇ। ਰਮਨਦੀਪ ਜੀ, ਸਵਾਗਤ ਹੈ ਤੁਹਾਡਾ।
ਧੰਨਵਾਦ ਤਜਿੰਦਰ ਜੀ ਤੁਹਾਡਾ, ਤੁਸੀਂ ਬਹੁਤ ਅਹਿਮ ਮੁੱਦੇ ਨੂੰ ਅੱਜ ਲੈ ਕੇ ਆਏ ਹੋ। ਆਮ ਤੌਰ ਤੇ ਮੁੱਦਿਆਂ ਨੂੰ ਛੱਡ ਹੀ ਦਿੱਤਾ ਜਾਂਦਾ ਹੈ।
ਬਿਲਕੁਲ। ਸੋ ਰਮਨਦੀਪ ਜੀ, ਸਿਆਸੀ ਚਸ਼ਮਾ ਪ੍ਰੋਗਰਾਮ ਦੇ ਵਿੱਚ ਕਿਸਾਨਾਂ ਦੀ ਗੱਲ ਕਰ ਰਹੇ ਹਾਂ ਆਪਾਂ। ਸਭ ਤੋਂ ਪਹਿਲਾਂ ਦੱਸੋ ਕਿਸਾਨਾਂ ਦਾ ਕੀ ਭਵਿੱਖ ਹੈ ਜਿਹੜਾ ਤੁਹਾਨੂੰ ਨਜ਼ਰ ਆ ਰਿਹਾ, ਕਿਉਂਕਿ ਲਗਾਤਾਰ ਕੇਂਦਰ ਸਰਕਾਰ ਦੇ ਖਿਲਾਫ ਕਿਸਾਨ ਲੜਾਈ ਲੜ ਰਹੇ ਆ।
ਬਿਲਕੁਲ, ਮੈਂ ਪਹਿਲੇ ਅੰਦੋਲਨ ਤੇ ਇਸ ਅੰਦੋਲਨ ਨੂੰ ਥੋੜ੍ਹਾ ਜਿਹਾ ਸਿਮਿਲਰ ਕਰ ਲਾਂ ਤਾਂ ਪਹਿਲਾ ਜਿਹੜਾ ਅੰਦੋਲਨ ਚੱਲਿਆ ਸੀ ਉਹ ਤਕਰੀਬਨ ਤਕਰੀਬਨ ਜਿਹੜਾ ਹੈਗਾ 13 ਮਹੀਨੇ ਚੱਲਿਆ ਸੀ ਔਰ 10 ਦਸੰਬਰ ਨੂੰ ਜਿਹੜਾ ਹੈਗਾ ਨਵੰਬਰ 2020 ਦੇ ਵਿੱਚ ਉਹਦੀ ਸ਼ੁਰੂਆਤ ਹੁੰਦੀ ਹੈ 26 ਨੂੰ, ਔਰ 10 ਦਸੰਬਰ 2021 ਨੂੰ ਜਿਹੜੀ ਹੈਗੀ ਉਹਦੀ ਸਮਾਪਤੀ ਹੁੰਦੀ ਆ।
ਜੀ ਜੀ ਜੀ, ਬਿਲਕੁਲ।
ਤਕਰੀਬਨ 13 ਮਹੀਨੇ ਅੰਦੋਲਨ ਚੱਲਿਆ, ਤਕਰੀਬਨ ਤਕਰੀਬਨ ਕਹਿ ਲਈਏ ਵੀ 398 ਦਿਨ ਜਿਹੜਾ ਅੰਦੋਲਨ ਜਿਹੜਾ ਹੈਗਾ ਉਹ ਚੱਲਿਆ ਸੀ ਤੇ ਇਸ ਅੰਦੋਲਨ ਨੂੰ 308 ਦਿਨ ਹੋ ਗਏ ਅੱਜ।
ਬਿਲਕੁਲ।
ਔਰ ਇਸ ਦੇ ਵਿੱਚ ਅੱਜ ਵੀ ਤਸਵੀਰਾਂ ਸ਼ੰਭੂ ਬੈਰੀਅਰ ਦੀਆਂ ਆ ਰਹੀਆਂ ਨੇ, ਕਿਸਾਨਾਂ ਤੇ ਅਥਰੂ ਗੈਸ ਦੇ ਗੋਲੇ ਚਲਾਏ ਜਾ ਰਹੇ ਆ। ਤਕਰੀਬਨ ਹੁਣ ਤੱਕ ਦੀ ਰਿਪੋਰਟ ਜਿਹੜੀ ਅਸੀਂ ਕਰ ਰਹੇ ਹਾਂ ਉਹਦੇ ਵਿੱਚ 11 ਕਿਸਾਨ ਜਿਹੜੇ ਹੈਗੇ ਨੇ ਜਿਨ੍ਹਾਂ ਤੇ ਥੋੜ੍ਹੇ ਮੋਟੇ ਜ਼ਖਮੀ ਉਸ ਹੋਇਆ ਦਿੱਲੀ ਜਾਣ ਦੇ ਜਿਹੜੇ ਹੈਗੇ ਬਜਦ ਸੀ ਕਿ ਦਿੱਲੀ ਜਾਣਾ, ਔਰ ਕੋਈ ਵੀ ਕਾਨੂੰਨ ਇਜਾਜ਼ਤ ਨਹੀਂ ਦਿੰਦਾ ਕਿ ਤੁਸੀਂ ਪੈਦਲ ਜਾਣ ਵਾਲਿਆਂ ਨੂੰ ਵੀ ਰੋਕੋ, ਪਹਿਲੀ ਗੱਲ ਤਾਂ ਇਹ।
ਹਾਂ, ਜ਼ਖਮੀ ਹੋ। ਬਿਲਕੁਲ। ਬਿਲਕੁਲ।
ਔਰ ਦੂਜੀ ਗੱਲ, ਇਸ ਨੂੰ ਸਮਝਣ ਦੇ ਲਈ ਸਾਨੂੰ ਅਸੀਂ ਇਹ ਅੰਦੋਲਨ ਆਪਣੇ ਪੀਕ ਤੇ ਕਿਉਂ ਨਹੀਂ ਜਾ ਪਾਏ। ਆਮ ਲੋਕ ਕਹਿੰਦੇ ਆ ਕਿ ਅੰਦੋਲਨ ਛਿੜਿਆ ਰਿਹਾ, ਚਰਚਾ ਨਹੀਂ। ਉਹਦਾ ਕਾਰਨ ਸੀ ਕਿ ਦੋ ਫੋਰਮਾਂ ਨੇ ਇਹ ਅੰਦੋਲਨ ਲੜਿਆ, ਦੋ ਫੋਰਮਾਂ ਦੀ ਆਪੋ ਆਪਣੀ ਰਣਨੀਤੀ ਰਹੀ, ਆਪੋ ਆਪਣੇ ਵਿਚਾਰ ਸੀ, ਔਰ ਵਿੱਚ ਜਿਹੜਾ ਹੈਗਾ ਸਮਾਂ ਰਿਹਾ ਥੋੜ੍ਹਾ ਜਿਹਾ ਡੈਡਲੋਕ ਬਣਿਆ ਆਪਸ ਵਿੱਚ ਵੀ, ਇਹਨਾਂ ਦਾ ਮੀਟਿੰਗਾਂ ਨਹੀਂ ਹੋਈਆਂ ਬਹੁਤ ਸਮਾਂ ਇਹਨਾਂ ਆਪਣੇ ਦੋਨਾਂ ਫੋਰਮਾਂ ਦੀਆਂ, ਉਹਨਾਂ ਦੇ ਵਿੱਚ ਖਿੱਚੋਤਾਣ ਵੀ ਸੀ, ਆਪਸੀ ਖਿੱਚੋਤਾਣ ਸੀ।
ਬਿਲਕੁਲ। ਬਿਲਕੁਲ। ਹਾਂ, ਬਣੀ ਹੋਈ।
ਔਰ ਜਿਹੜੀ ਆਪਣੇ ਕੋਲ ਪੁਖਤਾ ਸੋਰਸ ਹੈਗਾ, ਬਹੁਤ ਸਾਰੇ ਉਹਨਾਂ ਦੀ ਮਸਲਿਆਂ ਤੇ ਰਾਏ ਵੱਖਰੀ ਸੀ। ਇੱਕ ਤਾਂ ਜਿਹੜੀ ਕੇਂਦਰੀ ਕਮੇਟੀ ਨੇ ਜਿਹੜਾ ਆਉਣਾ ਸੀ ਉਹਨਾਂ ਨਾਲ ਗੱਲਬਾਤ ਕਰਨੀ ਹੈ ਕਿ ਨਹੀਂ ਕਰਨੀ, ਉਸ ਨੂੰ ਲੈ ਕੇ ਦੋਹਾਂ ਦਾ ਆਪਸ ਵਿੱਚ ਮਤਭੇਦ ਰਹੇ ਦੋਨਾਂ, ਪਰ ਮਨਭੇਦ ਵਿੱਚ ਨਹੀਂ ਬਦਲੇ, ਮਤਭੇਦ ਤੱਕ ਸੀਮਤ ਰਹੇ।
ਜਿਹੜੇ।
ਇਸੇ ਕਰਕੇ ਜਿਹੜਾ ਹੈਗਾ ਅੰਦੋਲਨ ਵੱਡਾ ਦਿਸ਼ਾ ਨਿਰਦੇਸ਼ ਵੱਲ ਨਹੀਂ ਜਾ ਪਾਇਆ।
ਜੀ।
ਔਰ ਇਸ ਤੋਂ ਪਹਿਲਾਂ ਪੰਜਾਬ ਦੇ ਵਿੱਚ ਝੋਨੇ ਦਾ ਸੀਜ਼ਨ ਰਿਹਾ, ਇਹਦੇ ਬਾਅਦ ਪੰਚਾਇਤੀ ਇਲੈਕਸ਼ਨ ਆ ਗਏ।
ਜੀ।
ਇਸ ਤੋਂ ਪਹਿਲਾਂ ਪੰਜਾਬ ਦੇ ਲੋਕ ਜਿਹੜੇ ਹੈਗੇ ਲੋਕ ਸਭਾ ਚੋਣਾਂ ਦੇ ਵਿੱਚ ਉਲਝੇ ਰਹੇ, ਉਹ ਵੀ ਇੱਕ ਬਹੁਤ ਵੱਡਾ ਮੈਟਰ ਆ ਕਿ ਜਿਹੜਾ ਅੰਦੋਲਨ ਫਰਵਰੀ ਦੇ ਵਿੱਚ ਸ਼ੁਰੂ ਹੋਇਆ ਸੀਗਾ, ਅਪ੍ਰੈਲ ਮਈ 'ਚ ਆ ਕੇ ਤੁਹਾਡਾ ਪੂਰਾ ਪੀਕ ਟਾਈਮ ਆ ਗਿਆ ਸੀਗਾ, ਇਲੈਕਸ਼ਨ ਦਾ ਆ ਗਿਆ ਸੀਗਾ।
ਜੀ।
ਇਲੈਕਸ਼ਨ ਤੋਂ ਬਾਅਦ ਪੰਚਾਇਤੀ ਚੋਣਾਂ ਆ ਗਈਆਂ, ਪੰਚਾਇਤੀ ਚੋਣਾਂ ਦੇ ਵਿੱਚ ਹੀ ਕਿਸਾਨਾਂ ਦਾ ਝੋਨੇ ਵਾਲਾ ਚੱਲ ਪਿਆ ਤੇ ਹੁਣ ਜਿਹੜਾ ਕਿਸਾਨਾਂ ਦੀ ਜਿਹੜਾ ਕਣਕ ਬਿਜਾਈ ਵਾਲਾ ਕੰਮ ਹੁਣ ਫ੍ਰੀ ਹੋਇਆ ਤੇ ਹੁਣ ਅੰਦੋਲਨ ਭਖਣਾ ਹੀ ਸੀ, ਕਿਉਂਕਿ ਆਮ ਤੌਰ ਤੇ ਕਿਸਾਨ ਜਿਹੜਾ ਨਵੰਬਰ ਦੇ ਅੱਧ ਤੋਂ ਬਾਅਦ ਤੇ ਦਸੰਬਰ ਤਕਰੀਬਨ ਤਕਰੀਬਨ ਕਿਸਾਨ ਜਿਹੜੇ ਹੈਗੇ ਨੇ ਉਹ ਆਪਣੀ ਫਸਲ ਵੇਚ ਵੱਟ ਕੇ, ਨਵੀਂ ਫਸਲ ਬੀਜ ਕੇ ਫ੍ਰੀ ਹੋ ਜਾਂਦੇ ਨੇ।
ਜੀ। ਜੀ। ਜੀ।
ਉਹਨਾਂ ਕੋਲ ਥੋੜ੍ਹਾ ਸਮਾਂ ਨਿਕਲਦਾ ਬਾਰਡਰਾਂ 'ਤੇ ਜਾਣ ਵਾਸਤੇ। ਹਾਲਾਂਕਿ ਜਦੋਂ ਵੀ ਕਿਸਾਨਾਂ ਨੂੰ ਕਾਲ ਦਿੱਤੀ ਜਾਂਦੀ, ਕਿਸਾਨ ਜਾਂਦੇ ਨੇ। ਪਰ ਜਿਹੜਾ ਇਸ ਅੰਦੋਲਨ ਚੱਲ ਰਿਹਾ, ਇਹ ਅੰਦੋਲਨ ਦਾ ਭਵਿੱਖ ਕੀ ਹੋਵੇਗਾ? ਤੁਸੀਂ ਬਹੁਤ ਵੱਡਾ ਸਵਾਲ ਕੀਤਾ ਕਿ ਆਮ ਤੌਰ 'ਤੇ ਹੁੰਦਾ ਕਿ ਇਹ ਉਹ ਮੰਗਾਂ ਵੱਲ ਵਧੇਗਾ, ਜਿਹੜੀਆਂ ਮੰਗਾਂ ਨੂੰ ਲੈ ਕੇ ਚੱਲੇ ਸੀ, ਉਹ ਮੰਗਾਂ 'ਤੇ ਸੰਘਰਸ਼ ਪ੍ਰਾਪਤੀ ਕਰੇਗਾ?
ਬਿਲਕੁਲ
ਬਹੁਤ ਵੱਡਾ ਸਵਾਲ ਹੈ। ਜਦੋਂ ਉਹ ਅੰਦੋਲਨ ਲੜਿਆ ਗਿਆ ਸੀ, ਉਸ ਵੇਲੇ ਪੰਜਾਬ ਦੀਆਂ 32 ਜਥੇਬੰਦੀਆਂ ਸੀ, ਜਿਨ੍ਹਾਂ ਦੇ ਵਿੱਚ ਇੱਕ 33ਵੀਂ ਜਥੇਬੰਦੀ ਉਗਰਾਹਾਂ ਸਾਹਿਬ ਦੀ ਸੀ, ਪਰ ਇਸ ਸਕੀਮ ਦਾ ਪੰਜਾਬ ਇਸ ਸਕੀਮ ਦੇ ਹਿੱਸਾ ਨਹੀਂ ਸੀ, ਨੈਸ਼ਨਲ ਸਕੀਮ ਦਾ ਹਿੱਸਾ ਸੀ ਜਦੋਂ ਉਹ ਗਈ ਸੀ।
ਬਿਲਕੁਲ ਬਿਲਕੁਲ
33ਵੀਂ ਜਥੇਬੰਦੀ ਜਿਹੜੀ ਟਿੱਕਰੀ ਬਾਰਡਰ ਤੇ ਬੈਠੀ ਰਹੀ ਸੀ।
ਜੀ ਜੀ ਜੀ
ਇਸ ਵੇਲੇ ਇਹਨਾਂ ਜਥੇਬੰਦੀਆਂ ਦੇ ਵਿੱਚ ਹੀ ਤਕਰੀਬਨ ਤਕਰੀਬਨ ਜਿਹੜੀਆਂ ਗਈਆਂ ਅੰਦੋਲਨ ਦੀ ਗੱਲ ਕਰਕੇ 35 ਤੋਂ ਵੱਧ ਜਥੇਬੰਦੀਆਂ ਇਹਨਾਂ ਦੀਆਂ ਹੋ ਚੁੱਕੀਆਂ ਨੇ, ਤੇ ਐਸਕੇਐਮ 32 33 ਜਥੇਬੰਦੀਆਂ ਲੈ ਕੇ ਵੱਖਰਾ ਬੈਠਾ ਹੋਇਆ।
ਬਿਲਕੁਲ ਬਿਲਕੁਲ
ਤੇ ਇਸ ਵੇਲੇ ਸਵਾਲ ਹੈ ਕਿ ਕੀ ਇਹ ਮੋਰਚਾ, ਜਿਹੜੇ ਕਿਸਾਨ ਇਹ ਪਿੜ ਤੋਂ ਦੂਰ ਵੀ ਨੇ, ਕਿਸਾਨ ਜਥੇਬੰਦੀਆਂ, ਕਿ ਉਹਨਾਂ ਦਾ ਸਮਰਥਨ ਵੀ ਇਹਨਾਂ ਨੂੰ ਮਿਲੇਗਾ, ਉਸ ਸਮਰਥਨ ਦੇ ਵਿੱਚ ਆਉਣਗੀਆਂ ਕਿ ਨਹੀਂ ਆਉਣਗੀਆਂ? ਇਹ ਵੀ ਬਹੁਤ ਵੱਡਾ ਸਵਾਲ ਹੈਗਾ ਕਿ ਉਹ ਸਾਰੇ ਕਿਸਾਨ ਜਿਨ੍ਹਾਂ ਨੇ ਪਹਿਲਾ ਅੰਦੋਲਨ ਲੜਿਆ ਸੀ 32 ਜਥੇਬੰਦੀਆਂ ਨੇ, ਉਹ ਆਗੂ ਮੁੜ ਇਕੱਠੇ ਹੋਣਗੇ ਇੱਕ ਛਤਰੀ ਥੱਲੇ?
ਜੀ
ਜਿਵੇਂ ਕਹਿੰਦੇ ਇੱਕ ਪ੍ਰਧਾਨ, ਇੱਕ ਵਿਧਾਨ, ਇੱਕ ਸੰਵਿਧਾਨ ਆਪਾਂ ਕਹਿ ਦਿੰਦੇ ਹਾਂ, ਚਰਚਾ ਕਰਦੇ ਹਾਂ।
ਵੱਡਾ ਬਿਲਕੁਲ ਜੀ
ਜਦੋਂ ਕੇਂਦਰ ਨਾਲ ਪਹਿਲੇ ਕਾਨੂੰਨਾਂ ਦੀ ਲੜਾਈ ਲੜੀ ਗਈ, ਉਦੋਂ ਸਾਰਿਆਂ ਦਾ ਇੱਕੋ ਇੱਕ ਪਰਪਸ ਸੀ, ਤਿੰਨੇ ਖੇਤੀ ਕਾਨੂੰਨ ਰੱਦ ਕਰਾਉਣੇ ਆ।
ਬਿਲਕੁਲ
ਐਮਐਸਪੀ ਦੀ ਮੰਗ ਉਸ ਵੇਲੇ ਐਡ ਆਨ ਨਹੀਂ ਸੀ।
ਜੀ।
ਬਹੁਤ ਲੋਕ ਕਹਿੰਦੇ ਜੀ ਉਦੋਂ ਐਮਐਸਪੀ ਦੀ ਮੰਗ ਲੈ ਕੇ ਚੱਲੇ ਸੀ, ਨਹੀਂ ਸੀ। ਉਦੋਂ ਸਿਰਫ ਤੇ ਸਿਰਫ ਬਿਜਲੀ ਜਿਹੜਾ ਬਿੱਲ ਸੀ ਉਸ ਨੂੰ ਵਾਪਸ ਕਰਾਉਣਾ ਸੀ, ਕਿਸਾਨਾਂ ਤੇ ਜਿਹੜਾ ਪੋਲਿਊਸ਼ਨ ਨੂੰ ਲੈ ਕੇ ਆਏ ਸਾਲ ਜਿਹੜਾ ਜ਼ੋਰ ਅਜਮਾਈ ਹੁੰਦੀ ਸੀ ਉਹ ਵਾਪਸ ਕਰਾਉਣੀ ਸੀ, ਤਿੰਨੇ ਖੇਤੀ ਕਾਨੂੰਨ ਵਾਪਸ ਕਰਾਉਣੇ ਸੀ। ਇਹ ਮੰਗ ਐਡ ਆਨ ਜਿਹੜੇ ਹੈਗੇ ਆ ਅੰਦੋਲਨ ਦੇ ਲਾਸਟ ਜਦੋਂ ਹਿੱਸਾ ਸੀ ਅੰਦੋਲਨ ਦਾ, ਲਾਸਟ ਮੋਮੈਂਟ ਤੇ ਆ ਕੇ ਜੁੜੀ ਸੀ।
ਜੀ
ਹਾਲਾਂਕਿ ਐਮਐਸਪੀ ਦੀ ਮੰਗ ਕਿਸਾਨਾਂ ਦੀ ਪਹਿਲਾਂ ਤੋਂ ਰਹੀ ਸੀ, ਪਰ ਜਿਹੜਾ ਅੰਦੋਲਨ ਉਹ ਲੜਿਆ ਗਿਆ ਸੀ ਉਹ ਐਮਐਸਪੀ ਦੀ, ਨਿਰੋਲ ਐਮਐਸਪੀ ਦੀ ਮੰਗ ਤੇ ਨਹੀਂ ਲੜਿਆ ਗਿਆ ਸੀ।
ਜੀ
ਉਹ ਲੜਿਆ ਗਿਆ ਸੀ ਤਿੰਨ ਖੇਤੀ ਕਾਨੂੰਨ ਵਾਪਸ ਕਰਾਉਣਾ, ਬਿਜਲੀ ਸੋਧ ਬਿੱਲ ਨੂੰ ਜਿਹੜਾ ਹੈਗਾ ਵਾਪਸ ਕਰਾਉਣਾ ਤੇ ਪੋਲਿਊਸ਼ਨ ਵਾਲੇ ਨੂੰ ਵਾਪਸ ਕਰਾਉਣਾ ਸੀ, ਜਿੱਥੇ ਕਿਸਾਨਾਂ ਨੇ ਜਿੱਤ ਪ੍ਰਾਪਤ ਕੀਤੀ।
ਬਿਲਕੁਲ ਜੀ। ਠੀਕ ਹੈ ਰਮਨਦੀਪ ਜੀ, ਮੰਗਾਂ ਅਲੱਗ ਰਹਿ ਗਈਆਂ ਵੀ ਮੰਗਾਂ ਦੇ ਉੱਤੇ ਚਲੋ ਆਪਾਂ ਬਾਅਦ 'ਚ ਚਰਚਾ ਕਰਦੇ ਹਾਂ, ਪਰੰਤੂ ਜਿਹੜਾ ਹੁਣ ਅੰਦੋਲਨ ਚੱਲ ਰਿਹਾ ਡੱਲੇਵਾਲ ਖਨੌਰੀ ਬਾਰਡਰ ਤੇ ਬੈਠੇ ਨੇ, ਸਰਵਨ ਸਿੰਘ ਪੰਧੇਰ ਸ਼ੰਭੂ ਬਾਰਡਰ ਤੇ। ਸ਼ੰਭੂ ਬਾਰਡਰ ਤੋਂ ਚਲੋ ਠੀਕ ਹੈ, ਜੋ ਖਬਰਾਂ ਆ ਰਹੀਆਂ ਨੇ ਵੀ ਤੀਜਾ ਜਥਾ ਰਵਾਨਾ ਹੋ ਰਿਹਾ, ਪਰੰਤੂ ਖਨੌਰੀ ਬਾਰਡਰ ਦੇ ਉੱਤੇ ਸਾਰਿਆਂ ਦੀਆਂ ਨਜ਼ਰਾਂ ਟਿਕ ਚੁੱਕੀਆਂ ਨੇ ਜਗਜੀਤ ਸਿੰਘ ਡੱਲੇਵਾਲ ਨੂੰ ਲੈ ਕੇ। ਧਰਨਾ ਚੱਲ ਰਿਹਾ, ਮਰਨ ਵਰਤ ਤੇ ਬੈਠ ਗਏ। ਕੀ ਲੱਗਦਾ ਉਹਨਾਂ ਦੀ ਸਿਹਤ ਨੂੰ ਲੈ ਕੇ ਕੇਂਦਰ ਗੰਭੀਰ ਹੈ ਜਾਂ ਫਿਰ ਬਾਕੀ ਜਥੇਬੰਦੀਆਂ ਨੇ ਜਿਹੜੀਆਂ ਹੋਰ ਜਥੇਬੰਦੀਆਂ ਦੀ ਆਪਾਂ ਗੱਲ ਕਰ ਰਹੇ ਹਾਂ ਵੀ ਜਿਹੜੀਆਂ ਨਾਲ ਨਹੀਂ ਤੁਰੀਆਂ, ਉਹ ਗੰਭੀਰ ਨਜ਼ਰ ਆ ਰਹੀਆਂ ਨੇ?
ਸੁਪਰੀਮ ਕੋਰਟ ਨੇ ਵੀ ਡਾਇਰੈਕਸ਼ਨ ਕੀਤੀ ਹੈ ਪੰਜਾਬ ਸਰਕਾਰ ਨੂੰ ਕਿ ਜਬਰੀ ਮਰਨ ਵਰਤ ਨਾ ਤੁੜਵਾਇਆ ਜਾਵੇ ਔਰ ਮਿਲ ਬੈਠ ਕੇ ਇਸ ਦਾ ਹੱਲ ਕੱਢਿਆ ਜਾਵੇ।
ਜੀ
ਜਦੋਂ ਪਹਿਲਾ ਅੰਦੋਲਨ ਲੜਿਆ ਸੀ, ਉਦੋਂ ਵੀ ਆਹ ਦਿਨਾਂ ਦੇ ਵਿੱਚ ਆ ਕੇ ਕੇਂਦਰ ਸਰਕਾਰ ਵੱਲੋਂ ਸੁਪਰੀਮ ਕੋਰਟ ਵੀ ਇੰਟਰਵੀਨ ਹੋਈ ਸੀ, ਉਹਨਾਂ ਨੇ ਵੀ ਗਾਈਡਲਾਈਨ ਜਾਰੀ ਕੀਤੀਆਂ ਸੀ ਔਰ ਡਾਇਰੈਕਸ਼ਨ ਸੁਪਰੀਮ ਕੋਰਟ ਹਮੇਸ਼ਾ ਦਿੰਦੀ ਹੈ, ਕਿਉਂਕਿ ਇਹ ਮਨੁੱਖੀ ਅਧਿਕਾਰਾਂ ਦੇ ਨਾਲ ਵੀ ਕਿਤੇ ਨਾ ਕਿਤੇ ਮਾਮਲਾ ਜੁੜ ਜਾਂਦਾ ਜਦੋਂ ਤੁਸੀਂ ਕਿਸੇ ਨੂੰ ਦਿੱਲੀ ਜਾ ਕੇ ਰੋਕਣ ਦੀ ਕੋਸ਼ਿਸ਼ ਕਰੋਗੇ।
ਜੀ ਜੀ
ਔਰ ਬੀਤੇ ਦਿਨ ਰਕੇਸ਼ ਟਿਕੈਤ ਦਾ ਆਉਣਾ, ਐਸਕੇਐਮ ਦੀਆਂ ਕੁਝ ਜਥੇਬੰਦੀਆਂ ਦਾ ਜਾਣਾ, ਤਾਂ ਇੱਕ ਸੰਕੇਤ ਸੀ ਮੁੱਢਲੇ ਰੂਪ ਦੇ ਵਿੱਚ ਕਿ ਪ੍ਰਭਾਵ ਪੰਜਾਬ ਦੀ ਕਿਸਾਨੀ ਦੇ ਨਾਲ ਜੁੜੀਆਂ ਜਥੇਬੰਦੀਆਂ ਤੇ ਪੈ ਰਿਹਾ। ਹਾਲਾਂਕਿ ਉਹ ਐਸਕੇਐਮ ਵੱਲੋਂ ਨਹੀਂ ਗਈਆਂ, ਕਿਉਂਕਿ ਉਹਨਾਂ ਨੇ ਜਿਹੜਾ ਬੀਤੇ ਦਿਨ ਪ੍ਰੈਸ ਨੋਟ ਜਾਰੀ ਕੀਤਾ, ਉਹਨਾਂ ਨੇ ਕਿਹਾ ਐਸਕੇਐਮ ਦੇ ਨਾਲ ਜੁੜੇ ਕੁਝ ਆਗੂ ਨਿੱਜੀ ਤੌਰ ਤੇ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਮੁਲਾਕਾਤ ਕਰਕੇ ਆਏ ਨੇ।
ਜੀ, ਠੀਕ ਹੈ, ਬਿਲਕੁਲ ਬਿਲਕੁਲ।
ਇਹ ਤੁਹਾਨੂੰ ਸ਼ਬਦ ਸਮਝਣੇ ਪੈਣਗੇ, ਨਿੱਜੀ ਤੌਰ ਤੇ ਕੁਝ ਆਗੂ ਮਿਲ ਕੇ ਆਏ ਨੇ, ਯਾਨੀ ਕਿ ਐਸਕੇਐਮ ਦਾ ਪੂਰਨ ਸਮਰਥਨ ਨਹੀਂ ਹੈ, ਇਹ ਇਸ ਤੋਂ ਤਾਂ ਜਾਪ ਰਿਹਾ ਇਹ ਗੱਲ।
ਮਿਲ ਕੇ ਜੀ ਜੀ
ਔਰ ਇਸੇ ਕਰਕੇ ਜਿਹੜਾ ਜਗਜੀਤ ਸਿੰਘ ਡੱਲੇਵਾਲ ਵੱਲੋਂ ਬਹੁਤ ਵੱਡਾ ਕਦਮ ਪੁੱਟਿਆ ਗਿਆ, ਮਰਨ ਵਰਤ ਦਾ ਐਲਾਨ ਕਰਨਾ।
ਹੂੰ
ਪਹਿਲਾਂ ਉਹਨੂੰ ਡੀਐਮਸੀ ਦੇ ਵਿੱਚ ਲੈ ਗਏ, ਉੱਥੇ ਐਡਮਿਟ ਕਰਾਤਾ। ਇਸ ਤੋਂ ਬਾਅਦ ਉਹ ਕਿਸਾਨ ਆਗੂ ਉਹਨੇ ਕਿਵੇਂ ਉਹਨਾਂ ਨੂੰ ਰਿਹਾ ਕਰਵਾਇਆ, ਉੱਥੋਂ ਲੈ ਕੇ ਗਏ।
ਜੀ
ਉਹਨਾਂ ਨੇ ਆ ਕੇ ਆਪਣੀ ਇੱਛਾ ਦੇ ਮੁਤਾਬਕ ਜਿਹੜਾ ਮਰਨ ਵਰਤ ਰੱਖਿਆ ਸੀ। ਔਰ ਜਿਸ ਦਿਨ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਸੀ, ਉਸ ਦਿਨ ਬੜਾ ਕਲੈਰਿਟੀ ਨਾਲ ਉਹਨਾਂ ਨੇ ਕਿਹਾ ਸੀ, ਸ਼ਾਇਦ 15 ਨਵੰਬਰ ਸੀ ਉਸ ਦਿਨ ਜਦੋਂ ਚੰਡੀਗੜ੍ਹ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਸੀ, ਕਿ ਉਹ ਟਿਲ ਡੈਥ ਜਿਹੜਾ ਆਪਣਾ ਮਰਨ ਵਰਤ ਰੱਖਣਗੇ ਔਰ ਵਿੱਚੋਂ ਇਹ ਮਰਨ ਵਰਤ ਤੋੜਨਗੇ ਨਹੀਂ, ਖੋਲ੍ਹਣਗੇ ਨਹੀਂ।
ਜੀ, ਹੂੰ
ਤੇ ਇਸ ਵੇਲੇ ਚਿੰਤਾ ਜ਼ਾਹਰ ਤੌਰ ਤੇ ਕੇਂਦਰ ਸਰਕਾਰ ਦੇ ਚਿਹਰੇ ਤੇ ਪੜ੍ਹੀ ਜਾ ਸਕਦੀ ਆ, ਪੰਜਾਬ ਸਰਕਾਰ ਦੇ ਪੜ੍ਹੀ ਜਾ ਸਕਦੀ, ਕਿਉਂਕਿ ਅੱਜ ਜਿੰਨੇ ਵੀ ਹੁਣ ਤੱਕ ਅਨਸ਼ਨ ਹੋਏ ਨੇ, ਭੁੱਖ ਹੜਤਾਲਾਂ ਹੋਈਆਂ, ਮਰਨ ਵਰਤ, ਜਦੋਂ ਕਿਸੇ ਆਜ਼ਾਦੀ ਦੇ ਵਿੱਚ ਵੀ ਇਹ ਬਹੁਤ ਵੱਡਾ ਇੱਕ ਮਤਲਬ ਘੋਲ ਦੇ ਵਿੱਚ ਬਹੁਤ ਵੱਡਾ ਇੱਕ ਪੈਂਤੜਾ ਹੁੰਦਾ ਕਿ ਤੁਸੀਂ ਮਰਨ ਵਰਤ ਰੱਖ ਕੇ ਸਰਕਾਰਾਂ ਨੂੰ ਮਜਬੂਰ ਕਰਦੇ ਹੋ ਗੋਡੇ ਟੇਕਣ ਦੇ ਲਈ।
ਠੀਕ ਆ, ਹੂੰ ਜੀ
ਪਰ ਹੁਣ ਜਿਹੜਾ ਡੈੱਡਲੌਕ ਬਣਿਆ ਹੋਇਆ, ਡੈੱਡਲੌਕ ਪਿਛਲੇ ਫਰਵਰੀ ਦਾ ਹੀ ਬਣਿਆ ਹੋਇਆ, ਇਸ ਵਾਰ ਵੀ 10 ਮਹੀਨੇ ਤਕਰੀਬਨ ਹੋ ਗਏ ਡੈੱਡਲੌਕ ਬਣੇ, ਕੇਂਦਰ ਸਰਕਾਰ ਨਾਲ ਗੱਲਬਾਤ ਨਹੀਂ ਚੱਲ ਰਹੀ।
ਹੂੰ ਬਿਲਕੁਲ।
ਕੇਂਦਰ ਸਰਕਾਰ ਨੇ ਜਿਹੜੀ ਉਸ ਸਮੇਂ ਤਿੰਨ ਮੰਤਰੀ ਆਉਂਦੇ ਰਹੇ, ਹੁਣ ਤਿੰਨਾਂ ਦੇ ਵਿੱਚੋਂ ਕੋਈ ਕੇਂਦਰ ਸਰਕਾਰ ਵੱਲੋਂ ਕੋਈ ਸੁਨੇਹਾ ਵੀ ਨਹੀਂ ਆ ਰਿਹਾ ਜਾਂ ਕੋਈ ਅਧਿਕਾਰੀ ਤੱਕ ਸੁਨੇਹਾ ਨਹੀਂ ਦੇ ਰਹੇ।
ਹੂੰ ਗੱਲ ਸਿਰੇ ਨਹੀਂ ਚੜੀ। ਬਿਲਕੁਲ।
ਤਾਂ ਇਹ ਚਿੰਤਾ ਦੀ ਗੱਲ ਹੈਗੀ, ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਕੇਂਦਰ ਸਰਕਾਰ ਇਸੇ ਤਰੀਕੇ ਨਾਲ ਖਾਮੋਸ਼ ਬੈਠੀ ਰਹੀ, ਇਸੇ ਤਰੀਕੇ ਦੇ ਨਾਲ ਕੇਂਦਰ ਸਰਕਾਰ ਵੱਲੋਂ ਤਵੱਜੋ ਨਾ ਦਿੱਤੀ ਗਈ, ਤਾਂ ਡੱਲੇਵਾਲ ਸਾਹਿਬ ਦਾ ਮਰਨ ਵਰਤ ਕਿੰਨੇ ਦਿਨਾਂ ਵਿੱਚ ਹੋਰ ਪ੍ਰਵੇਸ਼ ਹੁੰਦਾ।
ਹੂੰ
ਔਰ ਸਿਹਤ ਜਿਹੜੀ ਹੈਗੀ ਉਹ ਲਗਾਤਾਰ ਅੱਜ ਦੀ ਰਿਪੋਰਟ ਹੈ 14.5 ਕਿਲੋ ਉਹਨਾਂ ਦਾ ਵਜ਼ਨ ਘਟ ਚੁੱਕਿਆ।
ਬਿਲਕੁਲ, ਘਟ ਚੁੱਕਿਆ ਗੁਰਦੇ।
ਤਾਂ ਦੂਜੀ ਗੱਲ ਇਹਦੇ ਨਾਲ ਇਹ ਜੁੜਦੀ ਆ ਕਿ ਜਗਜੀਤ ਸਿੰਘ ਡੱਲੇਵਾਲ ਆਪਣੇ ਮਰਨ ਵਰਤ ਦੇ ਜਾਰੀ ਰਹਿਣ ਦੇ ਦੌਰਾਨ ਐਸਕੇਐਮ ਦੇ ਵੱਡੇ ਆਗੂਆਂ ਨੂੰ ਪ੍ਰਭਾਵਿਤ ਕਰ ਪਾਉਣਗੇ?
ਹੂੰ
ਬਲਬੀਰ ਸਿੰਘ ਰਾਜੇਵਾਲ ਉਹਨਾਂ ਦੇ ਨਾਲ ਜਾਣਗੇ, ਹਰਮੀਤ ਸਿੰਘ ਕਾਦੀਆਂ ਨਾਲ ਜਾਣਗੇ, ਦੂਸਰੇ ਆਗੂ ਬੇਸ਼ੱਕ ਚਲੇ ਗਏ ਨੇ, ਕਿ ਉਗਰਾਹਾਂ ਸਾਹਿਬ ਉੱਥੇ ਜਾ ਕੇ ਸਪੋਰਟ ਕਰਨਗੇ?
ਹੂੰ ਵੱਡਾ ਸਵਾਲ। ਬਿਲਕੁਲ। ਹੂੰ
ਇਹ ਵੀ ਬਹੁਤ ਵੱਡੀ ਗੱਲ ਆ। ਹੋਰ ਐਸਕੇਐਮ ਦੇ ਜਿਹੜੇ ਨੈਸ਼ਨਲ ਲੈਵਲ ਦੇ ਆਗੂ ਨੇ, ਚਾਹੇ ਹਨਨ ਮੌਲਾ ਹੈਗਾ, ਚਾਹੇ ਯੋਗੇਂਦਰ ਯਾਦਵ ਹੈਗੇ ਨੇ, ਯੁੱਧਵੀਰ ਹੈਗੇ ਨੇ,
ਹੂੰ ਰਮਨ ਜੀ, ਮੈਂ ਇੱਕ ਵਿਚਕਾਰ ਹੀ ਰੋਕਣਾ ਚਾਹੂੰਗਾ। ਤੁਸੀਂ ਰਾਜੇਵਾਲ ਦੀ ਗੱਲ ਕਰ ਦਿੱਤੀ ਆ, ਜਥੇਦਾਰ ਉਗਰਾਹਾਂ ਦੀ ਗੱਲ ਕਰ ਦਿੱਤੀ। ਪਹਿਲਾਂ ਅੰਦੋਲਨ ਜਿੱਤਿਆ ਸੀ ਤਾਂ ਉਹ ਤੋਂ ਵੀ ਇਹ ਜਥੇਬੰਦੀਆਂ ਇਕੱਠੀਆਂ ਹੋ ਕੇ ਗਈਆਂ ਸੀ ਤੇ ਅੰਦੋਲਨ ਜਿੱਤ ਕੇ ਵਾਪਸ ਆਈਆਂ, ਪਰੰਤੂ ਕੀ ਅਜਿਹੇ ਕਾਰਨ ਬਣ ਗਏ ਵੀ ਜਥੇਦਾਰ ਡੱਲੇਵਾਲ ਅੱਡ ਤੇ ਪੰਧੇਰ ਦੋਨੇ ਇਕੱਠੇ ਤੁਰ ਪਏ ਤੇ ਰਾਜੇਵਾਲ ਤੇ ਉਗਰਾਹਾਂ ਹੁਣ ਬਿਆਨ ਦੇ ਰਹੇ ਨੇ ਕਿ ਇਹ ਉਹਨਾਂ ਦਾ ਧਰਨਾ ਸੀ, ਸਾਡੇ ਤੋਂ ਪੁੱਛਿਆ ਨਹੀਂ ਗਿਆ, ਇਸ ਕਰਕੇ ਅਸੀਂ ਨਹੀਂ ਨਾਲ ਜਾਵਾਂਗੇ?
ਇਹ ਤੁਸੀਂ ਬਹੁਤ ਵੱਡੇ ਉਹ ਕਿਸਾਨਾਂ ਦੇ ਜ਼ਖਮ ਤੇ ਹੱਥ ਲਾ ਲਿਆ ਵੀ ਜਿਹੜਾ ਇਹਨਾਂ ਦਾ ਹਮੇਸ਼ਾ ਇਹਨਾਂ ਨੂੰ ਦੁੱਖਦਾਈ ਜਦੋਂ ਇਹ ਅੰਦੋਲਨ ਜਿੱਤੇ ਸੀ, ਅਸੀਂ ਬਹੁਤ ਸਾਰੇ ਪੱਤਰਕਾਰ ਇਸ ਗੱਲ ਦੇ ਵਿੱਚ, ਮਤਲਬ ਅਸੀਂ ਉਸ ਨੂੰ ਬਹੁਤ ਨੇੜੇ ਤੋਂ ਕਵਰ ਕੀਤਾ।
ਹੂੰ
ਉਸ ਵੇਲੇ ਵੀ ਇਹਨਾਂ ਦੇ ਵਿੱਚ ਅੰਡਰਸਟੈਂਡਿੰਗ ਜਿਹੜੀ ਉਹ ਟੁੱਟ ਚੁੱਕੀ ਸੀ। ਬਹੁਤ ਸਾਰੀਆਂ ਜਥੇਬੰਦੀਆਂ ਇਸ ਗੱਲ ਦੇ ਹੱਕ ਦੇ ਵਿੱਚ ਸੀ, ਖਾਸ ਤੌਰ ਤੇ ਜਗਜੀਤ ਸਿੰਘ ਡੱਲੇਵਾਲ ਹੋਣ ਚਾਹੇ ਹੋਰ ਜਥੇਬੰਦੀਆਂ ਹੋਣ, ਕਿ ਸਾਨੂੰ MSP ਦੀ ਮੰਗ ਨੂੰ ਵੀ ਹੁਣ ਜੇ ਅਸੀਂ ਕਾਨੂੰਨ ਵਾਪਸ ਕਰਵਾ ਲਏ ਆ ਤਾਂ MSP ਦੀ ਮੰਗ ਨੂੰ ਲੈ ਕੇ ਵੀ ਸਾਨੂੰ ਅੰਦੋਲਨ ਜਾਰੀ ਰੱਖਣਾ ਚਾਹੀਦਾ, ਸਾਨੂੰ ਪੰਜਾਬ ਮੁੜਨਾ ਨਹੀਂ ਚਾਹੀਦਾ, ਕੇਂਦਰ ਸਰਕਾਰ ਤੇ ਦਬਾਅ ਬਣਿਆ, ਦੂਜੀ ਵਾਰ ਦਿੱਲੀ ਨਹੀਂ ਆਉਣ ਦਿੱਤਾ ਜਾਊਗਾ। ਤੇ ਉਸ ਵੇਲੇ ਐਸਕੇਐਮ ਦੀਆਂ ਤਮਾਮ ਜਿਹੜਾ ਬਹੁ ਗਿਣਤੀ ਨਾਲ ਫੈਸਲੇ ਹੁੰਦੇ ਸੀ ਐਸਕੇਐਮ ਦੇ ਵਿੱਚ, ਉਹਨਾਂ ਕਿਹਾ ਸੀ ਨਹੀਂ ਕਿ ਸਾਡੀਆਂ ਮੰਗਾਂ ਤਿੰਨ ਸੀ, ਅਸੀਂ ਉਹਨੂੰ ਪੂਰਾ ਕਰਵਾਉਣ ਦੇ ਵਿੱਚ ਕਾਮਯਾਬ ਰਹੇ ਹਾਂ ਔਰ ਨਾਲ ਐਡੀਸ਼ਨ ਤੌਰ ਤੇ ਜਿਹੜਾ ਹੈਗਾ, ਐਡੀਸ਼ਨਲ ਤੌਰ ਤੇ ਅਸੀਂ ਬਿਜਲੀ ਸੋਧ ਬਿੱਲ ਉਸ ਨੂੰ ਵਾਪਸ ਕਰਾਉਣ ਦੇ ਵਿੱਚ ਕਾਮਯਾਬ ਰਹੇ ਹਾਂ। ਤੇ ਜਿਹੜੇ ਸਵਰਨ ਸਿੰਘ ਪੰਧੇਰ ਸੀ, ਜਿਹੜੇ ਸਿੰਘੂ ਬਾਰਡਰ ਆ ਕੇ ਬੈਠੇ, ਉਸ ਵੇਲੇ ਉਹ ਐਸਕੇਐਮ ਦਾ ਹਿੱਸਾ ਨਹੀਂ ਸੀ।
ਠੀਕ ਹੈ।
ਉਹ ਆਪਣੇ ਪ੍ਰੋਗਰਾਮ ਪੈਰਲਲ ਦਿੰਦੇ ਸੀ, ਹਾਲਾਂਕਿ ਜਿਹੜੇ ਐਸਕੇਐਮ ਵੱਡੇ ਸੱਦੇ ਦਿੰਦੇ ਸੀ ਉਹਨਾਂ ਤੇ ਫੁੱਲ ਵੀ ਚੜਾਉਂਦੇ ਰਹੇ ਆ, ਪਰ ਉਹ ਔਰ ਉਗਰਾਹਾਂ ਜਥੇਬੰਦੀ ਪੰਜਾਬ ਐਸਕੇਐਮ ਦਾ ਹਿੱਸਾ ਨਹੀਂ ਸੀ ਔਰ ਪੰਧੇਰ ਸਾਹਿਬ ਤਾਂ ਨੈਸ਼ਨਲ ਐਸਕੇਐਮ ਦਾ ਵੀ ਹਿੱਸਾ ਨਹੀਂ ਸੀ। ਇਹਨਾਂ ਦੇ ਵਖਰੇਵੇਂ ਉੱਥੋਂ ਹੀ ਪੈ ਗਏ ਸੀ। ਜਦੋਂ ਇੱਥੇ ਆ ਕੇ ਲੜੇ, ਪੰਧੇਰ ਸਾਹਿਬ ਨੇ ਆਪਣੀ ਸਿਆਸੀ ਜਿਹੜੀ ਹੈਗੀ ਆ, ਮਤਲਬ ਕਿ ਕਿਸਾਨੀ ਦੀ ਜਿਹੜੀ ਸਿਆਸੀ ਹੁੰਦੀ ਆ, ਕਿਸਾਨਾਂ ਦੇ ਵਿੱਚ ਜਿਹੜੀ ਸਿਆਸਤ ਹੁੰਦੀ ਆ, ਉਹਨੂੰ ਭਾਰ ਅਜਮਾਉਣੇ ਸ਼ੁਰੂ ਕਰਤੇ, ਪੈਰ ਜਮਾਉਣੇ ਸ਼ੁਰੂ ਕਰਤੇ। ਉਹਨਾਂ ਨੇ ਆਪਣਾ ਸੰਗਠਨ ਮਜ਼ਬੂਤ ਕੀਤਾ। ਉਹ ਸੰਗਠਨ ਨੂੰ ਮਜ਼ਬੂਤ ਕਰਕੇ 15-20 ਜਥੇਬੰਦੀਆਂ ਉਹਦੇ ਵਿੱਚ ਰਲਾਈਆਂ। ਫਿਰ ਕੁਝ ਐਸਕੇਐਮ ਦੀਆਂ ਜਿਹੜੀਆਂ ਐਸਕੇਐਮ ਦੇ ਵਿੱਚੋਂ ਜਥੇਬੰਦੀਆਂ ਉਹਨਾਂ ਦੇ ਟੁੱਟਿਆ ਉਹ ਹਿੱਸਾ, ਨਵੀਆਂ ਬਣੀਆਂ ਜਥੇਬੰਦੀਆਂ, ਚਾਹੇ ਉਹਨਾਂ ਦੇ ਵਿੱਚ ਬਲਵੰਤ ਸਿੰਘ ਬ੍ਰਾਹਮਕੇ ਆ, ਚਾਹੇ ਰਾਏ ਆ, ਚਾਹੇ ਫਿਰ ਰੜਾ ਹੈਗਾ, ਚਾਹੇ ਹੋਰ ਬਹੁਤ ਸਾਰੇ, ਚਾਹੇ ਗੁਰਿੰਦਰ ਸਿੰਘ ਭੰਗੂ ਹੈਗੇ ਨੇ। ਇਹ ਜਥੇਬੰਦੀਆਂ ਜਿਹੜੀਆਂ ਨਵੀਆਂ ਬਣੀਆਂ, ਟੁੱਟ ਕੇ ਨਵੀਆਂ ਬਣੀਆਂ, ਚਾਹੇ ਚੜੂਨੀ ਗਰੁੱਪ 'ਚ ਵੀ ਟੁੱਟ ਕੇ ਬਣੀਆਂ, ਉਹ ਕੁਝ ਪੰਧੇਰ ਸਾਹਿਬ ਨਾਲ ਚੱਲ ਪਈਆਂ ਤੇ ਕੁਝ ਚੱਲ ਪਈਆਂ ਆਪਣੇ ਨਾਲ ਡੱਲੇਵਾਲ ਸਾਹਿਬ ਨਾਲ। ਇਸੇ ਕਰਕੇ ਜਿਹੜਾ ਹੈਗਾ ਜਦੋਂ ਅੱਜ ਪੰਜਾਬ ਦੀਆਂ ਜਥੇਬੰਦੀਆਂ ਤਕਰੀਬਨ ਤਕਰੀਬਨ 84 ਜਥੇਬੰਦੀਆਂ ਹੋ ਚੁੱਕੀਆਂ, 32 ਤੋਂ 84 ਬਣੀਆਂ। ਔਰ ਜਿਹੜੀਆਂ 32 ਤੋਂ 84 ਬਣੀਆਂ, ਇਹ ਕੋਈ ਨਵਾਂ ਪੈਂਤੜਾ ਨਹੀਂ ਸੀ। ਐਸਕੇਐਮ ਦੀਆਂ 32 ਜਥੇਬੰਦੀਆਂ ਚੋਂ ਕਈ ਜਥੇਬੰਦੀਆਂ ਦੇ 2 2 3 3 ਹਿੱਸੇ ਹੋ ਗਏ, ਡਕੌਂਦਾ ਦੇ ਹੋ ਗਏ, ਪੰਜਾਬ ਜਥੇਬੰਦੀ ਦੇ ਹੋ ਗਏ, ਇਹ ਈਵਨ ਕਿ ਉਗਰਾਹਾਂ ਸਾਹਿਬ ਦੀ ਇੱਕ ਜਥੇਬੰਦੀ ਜਿਹੜੀ ਹੈਗੀ ਆ, ਉਹਦੇ ਜਿਹੜੇ ਹੈਗੇ ਨੇ ਲੌਂਗੋਵਾਲ ਸਾਹਿਬ ਨੇ ਵੱਖਰੀ ਜਥੇਬੰਦੀ ਬਣਾ ਲਈ ਹੈ, ਪੰਧੇਰ ਸਾਹਿਬ ਨਾਲ ਚਲੇ ਗਏ ਆ। ਠੀਕ ਹੈ, ਇਸੇ ਤਰੀਕੇ ਨਾਲ ਹਰਮੀਤ ਸਿੰਘ ਕਾਦੀਆਂ ਤੇ ਭੰਗੂ ਸਾਹਿਬ ਵੱਖਰੇ ਹੋ ਕੇ ਚੱਲ ਪਏ ਨੇ। ਪਹਿਲਾਂ ਸ਼ੇਰੇ ਪੰਜਾਬ, ਹੁਣ ਸ਼ੇਰੇ ਪੰਜਾਬ ਬਣਾਈ ਬੈਠੇ ਆ, ਪਹਿਲਾਂ ਉਹਨਾਂ ਨੇ ਇੱਕ ਹੋਰ ਜਥੇਬੰਦੀ ਬਣਾਈ ਸੀ। ਇਸੇ ਕਰਕੇ ਜਦੋਂ ਜਥੇਬੰਦੀਆਂ ਟੁੱਟੀਆਂ, ਰਾਜੇਵਾਲ ਸਾਹਿਬ ਦੀ ਜਥੇਬੰਦੀ ਈਵਨ ਕਿ ਟੁੱਟੀ, ਉਹਨਾਂ ਦੇ ਹੋਰ ਪਾਰਟ ਦੇ ਵਿੱਚ ਚਲੇ ਗਏ, ਤਾਂ ਉਹ 84 ਜਥੇਬੰਦੀਆਂ ਤਕਰੀਬਨ ਜਿਹੜੀਆਂ ਇਸ ਵੇਲੇ ਪੰਜਾਬ ਦੀਆਂ ਬਣੀਆਂ। ਇਸੇ ਕਰਕੇ ਕੇਂਦਰ ਸਰਕਾਰ ਜਿਹੜਾ ਸੱਦਾ ਨਾ ਆਉਣ ਦਾ ਬਹੁਤ ਵੱਡਾ ਕਾਰਨ ਹੈ ਕਿ ਜਦੋਂ ਤੁਸੀਂ ਟੇਬਲ ਟਾਕ ਤੇ ਬੈਠਦੇ ਆ, ਜਦੋਂ ਕਿਸਾਨੀ ਦੀਆਂ ਉੱਥੇ ਆਪਣੇ ਆਪ ਨੂੰ ਕਹਿੰਦੇ ਕਿ ਅਸੀਂ ਕਿਸਾਨਾਂ ਦੇ ਮਤਲਬ ਕਿ ਐਡਵੋਕੇਟ ਜਾਂ ਵਕੀਲ ਦੇ ਤੌਰ ਤੇ ਹੁੰਨੇ ਆ, ਕੀ ਇਹ ਤਮਾਮ ਕਿਸਾਨਾਂ ਦੀ ਪੈਰਵਾਈ ਕਰ ਰਹੇ ਨੇ?
ਕਿ ਜੇ ਇਹਨਾਂ ਨਾਲ ਕਿਸਾਨਾਂ ਗੱਲਬਾਤ ਜਾਂ ਕਮੇਟੀ ਬਣ ਜਾਂਦੀ ਹੈ, ਕਿ ਐਸਕੇਐਮ ਦਾ ਵੱਡਾ ਹਿੱਸਾ ਉਹ ਕਮੇਟੀ ਦੇ ਨਾਲ ਇਤਫਾਕ ਰੱਖੇਗਾ?
ਬਿਲਕੁਲ।
ਕਿਉਂਕਿ ਕੇਂਦਰ ਸਰਕਾਰ ਦੇ ਸਾਹਮਣੇ ਜਿੱਡੀ ਵੱਡੀ ਚੁਣੌਤੀ ਨਾਨ ਪੋਲੀਟੀਕਲ ਆ ਜਾਂ ਪੰਧੇਰ ਗਰੁੱਪ ਹੈਗਾ, ਉਨੀ ਵੱਡੀ ਐਸਕੇਐਮ ਹੈਗਾ।
SKM ਵੀ ਠੀਕ ਹੈ।
ਕਿ ਇਹ ਇੱਕ ਫਰੰਟ ਤੇ ਆਉਣਗੇ ਸਾਰੇ, ਇੱਕ ਫਰੰਟ ਤੇ ਆ ਕੇ ਆਪਣੀਆਂ ਮੰਗਾਂ ਦੇ ਲਈ ਸੰਘਰਸ਼ ਕਰਨਗੇ, ਜਾਂ ਇਹ ਕਹਿਣਗੇ ਕਿ ਜੇ ਤੁਸੀਂ ਕੇਂਦਰ ਸਰਕਾਰ ਅੱਜ ਇਹਨਾਂ ਸੰਘਰਸ਼ ਕਰ ਰਹੀਆਂ ਜਥੇਬੰਦੀਆਂ ਦੇ ਨਾਲ ਟੇਬਲ ਟਾਕ ਤੇ ਆਉਂਦੀ ਆ, ਕੋਈ ਜਥੇਬੰਦੀ ਦੇ ਨਾਲ ਕੋਈ ਉਹਨਾਂ ਦਾ ਮਿਊਚੁਅਲ ਅੰਡਰਸਟੈਂਡਿੰਗ ਹੋ ਜਾਂਦੀ ਆ, ਕੋਈ ਕਮੇਟੀ ਬਣ ਜਾਂਦੀ ਹੈਗੀ, ਵਿੱਚ ਦੋ ਚਾਰ ਪੰਜਾਬ ਦੇ ਪੈ ਜਾਣ ਸੀਨੀਅਰ ਜਿਹੜੇ ਹੈਗੇ ਨੇ ਬਿਊਰੋਕਰੇਟਸ ਹੁੰਦੇ ਨੇ, ਹਾਂ ਉਹ ਪੈ ਜਾਣ ਕੋਈ, ਹਾਂ ਜਾਂ ਕੋਈ ਕੇਂਦਰ ਸਰਕਾਰ ਕੋਈ ਆਪਣੇ ਪਾ ਲੇ, ਕੀ ਫਿਰ ਐਸਕੇਐਮ ਇਹ ਜਥੇਬੰਦੀਆਂ ਨੂੰ ਅਲਾਓ ਕਰੇਗਾ?
ਰਾਜਨੀਤਿਕ ਲੋਕ ਹੋ ਗਏ ਜਾਂ ਹੋਰ ਜਥੇਬੰਦੀਆਂ ਜੀ। ਬਿਲਕੁਲ। ਵੱਡਾ ਸਵਾਲ ਆ ਬਿਲਕੁਲ।
ਬਹੁਤ ਵੱਡਾ ਸਵਾਲ ਆ ਕਿ ਜੇ ਇਹਨਾਂ ਜਥੇਬੰਦੀਆਂ ਨਾਲ ਤਾਂ ਹੋ ਗਿਆ ਤਾਂ ਫਿਰ ਐਸਕੇਐਮ ਬੈਠ ਜਾਏਗਾ ਕਿ ਸਾਡੇ ਵੀ ਭਾਈ ਬੰਦੇ ਪਾਓ ਤੁਸੀਂ, ਇਹਨਾਂ ਨਾਲ ਕਿਉਂ ਪਾ ਲਏ, ਜਾਂ ਇਹਨਾਂ ਦੇ ਕੀਤੇ ਗਏ ਫੈਸਲੇ ਨੂੰ ਉਹ ਪ੍ਰਵਾਨ ਕਰਨਗੇ?
ਬਿਲਕੁਲ।
ਤੇ ਜਾਂ ਪਹਿਲਾਂ ਕਿ ਆਮ ਤੌਰ ਤੇ ਗੱਲ ਸੀ ਕਿ 5 ਫਸਲਾਂ ਤੇ ਐਮਐਸਪੀ ਲਈ ਉਹਨਾਂ ਨੇ ਯੈਸ ਕਰਤੀ, ਫਿਰ ਬਾਹਰ ਆ ਕੇ ਉਹ ਕਿਹਾ ਨਹੀਂ ਜੀ ਸਾਨੂੰ ਤਾਂ ਮਨਜ਼ੂਰ ਨਹੀਂ, ਦਬਾਅ ਪੈ ਗਿਆ, ਬਿਆਨ ਬਦਲ ਗਿਆ। ਇਹੋ ਜਿਹੀ ਚਰਚਾ ਵੀ ਚੱਲੀ ਵੀ ਪਹਿਲਾਂ ਤਾਂ ਕਹਿੰਦੇ ਵੀ ਸਾਡੀ ਅੰਦਰ ਅੰਡਰਸਟੈਂਡਿੰਗ ਹੋ ਗਈ ਹੈ ਜੀ, ਅੰਦੋਲਨ ਦੀ ਵਾਪਸੀ ਲਵਾਂਗੇ, ਫਿਰ ਅੰਦਰ ਰੌਲਾ ਪੈ ਗਿਆ, ਫਿਰ ਹੋਰ ਹੋ ਗਿਆ।
ਬਿਆਨ ਬਦਲ, ਬਿਲਕੁਲ। ਹਾਂਜੀ ਜੀ।
ਇਸੇ ਕਰਕੇ ਜਿਹੜਾ ਹੈਗਾ ਦੂਜੀਆਂ ਜਥੇਬੰਦੀਆਂ ਹਾਲੇ ਪੂਰਾ ਇਸ ਨੂੰ ਵਾਚ ਕਰ ਰਹੀਆਂ ਨੇ, ਐਸਕੇਐਮ ਵਾਚ ਕਰ ਰਿਹਾ, ਨਜ਼ਰਸਾਨੀ ਕਰ ਰਹੇ ਆ ਹਾਲੇ ਤੱਕ, ਕਿਉਂਕਿ ਕੇਂਦਰ ਸਰਕਾਰ ਵੱਲੋਂ ਠੰਡੇ ਬੁੱਲੇ ਦੀ ਜਿਹੜਾ ਹਵਾ ਦਾ ਬੁੱਲਾ ਨਹੀਂ ਆਇਆ, ਉਹ ਵੀ ਦੇਖ ਰਿਹਾ, ਜ਼ੋਰ ਅਜਮਾਈ ਕਰ ਰਹੇ ਜੇਕਰ ਕੇਂਦਰ ਸਰਕਾਰ ਗੱਲਬਾਤ ਕਰਦੀ ਆ।
ਹੂੰ ਹੂੰ
ਔਰ ਆਪਣੇ ਕੋਲ ਤਾਂ ਜਾਣਕਾਰੀ ਇਹ ਵੀ ਹੈ ਕਿ ਐਸਕੇਐਮ ਦੇ ਇੱਕ ਬਹੁਤ ਵੱਡੇ ਆਗੂ ਨੂੰ ਕੇਂਦਰ ਸਰਕਾਰ ਦੇ ਕਿਸੇ ਮਿਨਿਸਟਰ ਦਾ ਫੋਨ ਆਇਆ ਕਿ ਤੁਸੀਂ ਇਹਨੂੰ ਮਤਲਬ ਕਿ ਡੈਡਲੌਕ ਅਸੀਂ ਤੋੜਨ ਦੇ ਲਈ ਤਿਆਰ ਹਾਂ, ਪਰ ਤੁਸੀਂ ਉਹਨਾਂ ਨਾਲ ਮਿਲ ਕੇ ਗੱਲਬਾਤ ਕਰਕੇ ਇੱਕ ਤੁਸੀਂ ਪਹਿਲਾਂ ਸਾਂਝੀ ਕਮੇਟੀ ਬਣਾ ਲਓ, ਤਾਂ ਕੇਂਦਰ ਸਰਕਾਰ ਆ ਕੇ ਤੁਹਾਡੇ ਨਾਲ ਗੱਲਬਾਤ ਕਰਨ ਦੇ ਲਈ ਤਿਆਰ ਆ।
ਜੀ ਜੀ।
ਤਾਂ ਕਿਸਾਨ ਆਗੂ ਨੇ ਜਵਾਬ ਦਿੱਤਾ ਕਿ ਭਾਈ ਸਾਡੇ ਨਾਲ ਉਹਨਾਂ ਦਾ ਜਿੰਨਾ ਤੁਹਾਡੇ ਨਾਲ ਅੰਕੜਾ, ਉਹ ਤੋਂ ਵੱਧ ਸਾਡੇ ਨਾਲ 36 ਦਾ ਅੰਕੜਾ ਉਹਨਾਂ ਦੇ ਨਾਲ, ਅਸੀਂ ਉਹਨਾਂ ਨੂੰ ਜਾ ਕੇ ਕਿਵੇਂ ਕਹਿ ਦਈਏ ਕਿ ਆਪਾਂ ਸਾਂਝੀ ਕਮੇਟੀ ਬਣਾ ਲਈਏ? ਅਸੀਂ ਅੰਦੋਲਨ ਨਹੀਂ ਲੜ ਰਹੇ, ਅਸੀਂ ਅੰਦੋਲਨ ਤੋਂ ਬਾਹਰ ਬੈਠੇ ਹਾਂ 10 ਮਹੀਨੇ ਦੇ, ਅੱਜ ਜਾ ਕੇ ਉਹਨਾਂ ਨੂੰ ਗੱਲ ਕਹਿੰਦੇ ਹਾਂ ਕਿ ਆਪਾਂ ਸਾਂਝੀ ਕਮੇਟੀ ਬਣਾ ਲਈਏ, ਉਹਨਾਂ ਨੇ ਯੈਸ ਹੀ ਨਹੀਂ ਕਰਨੀ ਸਾਡੀ ਸਾਂਝੀ ਕਮੇਟੀ ਨਾਲ, ਉਹ ਅੰਦੋਲਨ ਲੜ ਰਹੇ। ਬਿਹਤਰ ਹੋਵੇਗਾ ਕਿ ਤੁਸੀਂ ਉਹਨਾਂ ਦੇ ਨਾਲ ਗੱਲਬਾਤ ਕਰੋ। ਸਾਡੀਆਂ ਮੰਗਾਂ ਦੀ ਜਦੋਂ ਹੋਈ, ਅਸੀਂ ਆਪਣੀਆਂ ਮੰਗਾਂ ਨੂੰ ਲੈ ਕੇ ਐਜੀਟੇਸ਼ਨ ਵੱਖਰੇ ਤੌਰ ਤੇ ਕਰ ਸਕਦੇ ਹਾਂ, ਪਰ ਫਿਲਹਾਲ ਅਸੀਂ ਇਸ ਕਸ਼ਮਕਸ਼ ਦੇ ਵਿੱਚ ਨਹੀਂ ਪੈਣਾ। ਇਹ ਵੀ ਬਹੁਤ ਵੱਡਾ ਸਮੀਕਰਨ ਚੱਲ ਰਿਹਾ ਔਰ ਦੇਖਣਾ ਹੋਵੇਗਾ ਕਿ ਆਉਣ ਵਾਲੇ 5-4 ਦਿਨ ਜਿਹੜੇ ਹੈਗੇ ਨੇ ਇੰਪੋਰਟੈਂਟ ਨੇ। ਅਗਲੇ ਮੰਗਲਵਾਰ ਤੱਕ ਦਾ ਸਫ਼ਰ ਅਸੀਂ ਮਤਲਬ ਜਿਹੜੀ ਗੱਲ ਕਹਿੰਦੇ ਆ ਉਹਦਾ ਨਿਚੋੜ ਸਾਹਮਣੇ ਆ ਜਾਂਦਾ। ਅੱਜ ਸ਼ਨੀਵਾਰ ਹੈ, ਮੰਗਲਵਾਰ ਤੱਕ ਦਾ ਮੈਂ ਸ਼ਿਓਰ ਮੰਗਲਵਾਰ ਤੱਕ ਇਹ ਜਿਹੜੀ ਕਸ਼ਮਕਸ਼ ਹੈਗੀ ਆ ਕਿਸੇ ਬੰਨੇ ਲੱਗਦੀ ਨਜ਼ਰ ਆਊਗੀ।
ਜੀ। ਸ਼ੋਰ ਹੋ ਤੁਸੀਂ? ਨਹੀਂ ਰਮਨਦੀਪ ਜੀ, 10 ਮਹੀਨੇ ਤੋਂ ਵਧੇਰੇ ਸਮਾਂ ਹੋ ਗਿਆ ਕਿਸਾਨਾਂ ਨੂੰ ਬੈਠਿਆਂ ਨੂੰ। ਉਧਰ ਜੇ ਆਪਾਂ ਸਿਆਸਤ ਦੀ ਵੀ ਗੱਲ ਕਰ ਰਹੇ ਹਾਂ, ਕਿਸਾਨਾਂ ਦੇ ਭਵਿੱਖ ਦੀ ਵੀ ਗੱਲ ਹੋ ਰਹੀ ਆ, ਦਿੱਲੀ ਦੇ ਵਿੱਚ ਵਿਧਾਨ ਸਭਾ ਚੋਣਾਂ ਆ ਰਹੀਆਂ ਨੇ, ਕੀ ਲੱਗਦਾ ਕੋਈ ਪ੍ਰਭਾਵ ਪੈਂਦਾ ਦਿਖਾਈ ਦਊਗਾ ਜੇ ਇਹ ਦੋਵੇਂ ਬਾਰਡਰਾਂ ਤੋਂ ਕਿਸਾਨ ਨਹੀਂ ਉੱਠਦੇ ਤਾਂ?
ਨਹੀਂ, ਇਹਦਾ ਵਪਾਰੀ ਵਰਗ ਤਾਂ ਨਿਸ਼ਚਿਤ ਤੌਰ ਤੇ ਵਪਾਰੀ ਵਰਗ ਵਾਸਤੇ ਤਾਂ ਪਰੇਸ਼ਾਨੀ ਹੈਗੀ ਆ। ਫਿਰ ਦਿੱਲੀ ਦੇ ਵਿੱਚ ਕਿੰਨਾ ਕੁ ਕਿਸਾਨ ਹੈਗਾ ਉਹ ਵੀ ਵੇਖਣਾ ਹੋਵੇਗਾ।
ਜੀ ਜੀ।
ਤਾਂ ਹਰਿਆਣੇ ਦੇ ਵਿੱਚ ਇਲੈਕਸ਼ਨ ਨਿਕਲਿਆ, ਬੀਜੇਪੀ ਨੂੰ ਇਸਦਾ ਜ਼ਾਹਰ ਤੌਰ ਤੇ ਫਾਇਦਾ ਹੋਇਆ, ਨੁਕਸਾਨ ਨਹੀਂ ਹੋਇਆ।
ਹੂੰ ਹੂੰ
ਔਰ ਬੀਜੇਪੀ ਲਈ ਤਾਂ ਇਹ ਘਿਓ ਦਾ ਕੰਮ ਕਰ ਰਹੇ ਇਹੋ ਜਿਹੇ ਅੰਦੋਲਨ, ਕਿਉਂਕਿ ਜਿਹੜੀ ਉਹਨਾਂ ਦੀ ਪਾਲਿਸੀ ਦੇ ਨਾਲ ਬੀਜੇਪੀ ਆਪਣੀ ਰਣਨੀਤੀ ਨਾਲ ਕੰਮ ਕਰਦੀ ਹੈਗੀ ਆ ਵੀ ਇੱਕ ਧਿਰ ਨੂੰ ਪੂਰਾ ਤੁਸੀਂ ਥੱਲੇ ਕਰ ਲਓ, ਇੱਕ ਧਿਰ ਨੂੰ ਉੱਤੇ ਕਰ ਲਓ।
ਹੂੰ
ਬੀਜੇਪੀ ਨੇ ਖਾਸ ਤੌਰ ਤੇ ਸ਼ਹਿਰੀ ਖੇਤਰਾਂ ਦੇ ਵਿੱਚ, ਹਰਿਆਣੇ ਦੇ ਵਿੱਚ ਇਸ ਤਰੀਕੇ ਨਾਲ ਇਸ ਅੰਦੋਲਨ ਤੋਂ ਬਾਅਦ ਪਕੜ ਬਣਾਈ, ਉਹਦੇ ਕਰਕੇ ਸੀਟਾਂ ਉਹਨਾਂ ਦੀਆਂ ਵਧੇਰੇ ਰਹੀਆਂ।
ਜੀ
ਖਾਸ ਤੌਰ ਤੇ ਉਹਨਾਂ ਖਿੱਤਿਆਂ ਦੇ ਵਿੱਚ ਉਹਨਾਂ ਨੂੰ ਵੋਟ ਵੱਧ ਪਈ ਜਿੱਥੇ ਐਜੀਟੇਸ਼ਨ ਦਾ ਪ੍ਰਭਾਵ ਵੱਧ ਸੀ। ਬੀਜੇਪੀ ਨੂੰ ਤਾਂ ਘਿਓ ਵਾਂਗੂ ਲੱਗ ਰਿਹਾ ਅੰਦੋਲਨ। ਉਹ ਤਾਂ ਕਹਿੰਦੇ ਕਿਸਾਨ ਨੂੰ ਮਤਲਬ ਉਹਨਾਂ ਨੂੰ ਕੋਈ ਨੁਕਸਾਨ ਨਹੀਂ ਹੋ ਰਿਹਾ।
ਠੀਕ ਹੈ,
ਆਮ ਤੌਰ ਤੇ ਉਹਨਾਂ ਨੂੰ ਨੁਕਸਾਨ ਹੁੰਦਾ ਤਾਂ ਸ਼ਾਇਦ ਜਿਵੇਂ ਕਿ ਹੁੰਦਾ ਸਰਕਾਰਾਂ ਨੂੰ ਛੇਤੀ ਕਰੋ, ਉਹਨਾਂ ਇਸੇ ਕਰਕੇ ਉਹਨਾਂ ਦੇ ਸਿਰ ਤੇ ਜੂੰ ਨਹੀਂ ਨਾ ਸਰਕ ਰਹੀ, ਕਿਉਂਕਿ ਉਹਨਾਂ ਨੂੰ ਤਾਂ ਇੱਕ ਵਰਗ ਜਿਹੜਾ ਹੈਗਾ ਸਿੱਧੇ ਤੌਰ ਤੇ ਉਹਨਾਂ ਨਾਲ ਆ ਕੇ ਰਲ ਗਿਆ, ਵਪਾਰੀ ਵਰਗ, ਛੋਟਾ ਦੁਕਾਨਦਾਰ, ਕਿਸਾਨ ਵਰਗ ਜਿਹੜਾ ਹੈਗਾ ਉਹ ਆਪਸ ਵਿੱਚ ਕਦੇ ਇਕੱਠਾ ਨਹੀਂ ਹੋ ਸਕਦਾ।
ਬਿਲਕੁਲ। ਨਹੀਂ ਰਮਨਦੀਪ ਜੀ, ਫਿਰ ਕਿਸਾਨਾਂ ਦੇ ਲਈ ਰਾਹ ਕੀ ਹੈਗਾ?
ਐਸਕੇਐਮ
ਦਿੱਲੀ ਉਹਨਾਂ ਨੂੰ ਜਾਣ ਨਹੀਂ ਦਿੱਤਾ ਜਾ ਰਿਹਾ। ਰਕੇਸ਼ ਟਿਕੈਤ ਦੀ ਆਪਾਂ ਗੱਲ ਕੀਤੀ ਆ, ਕੱਲ ਆਏ ਤੇ ਉਹ ਇਹ ਵੀ ਕਹਿੰਦੇ ਦਿਖਾਈ ਦਿੱਤੇ ਨੇ ਕਿ ਵਕਤ ਆ ਗਿਆ, ਸਾਰਿਆਂ ਨੂੰ ਇਕੱਠਾ ਹੋਣਾ ਪਊਗਾ, ਇਕੱਲੀਆਂ ਦੋ ਜਥੇਬੰਦੀਆਂ ਅੰਦੋਲਨ ਨਹੀਂ ਜਿੱਤ ਸਕਦੀਆਂ। ਪਹਿਲਾਂ ਦਿੱਲੀ ਅੰਦੋਲਨ ਸਾਰੀਆਂ ਜਥੇਬੰਦੀਆਂ ਨੇ ਜਿੱਤਿਆ।
ਬਿਲਕੁਲ ਇਹ ਬਹੁਤ ਇੰਪੋਰਟੈਂਟ ਆ, ਜਦੋਂ ਤੱਕ ਤੁਸੀਂ ਇਕੱਠੇ ਨਹੀਂ ਹੈਗਾ।
ਹੂੰ
ਲੱਠ ਜਿਹੜੀ ਹੁੰਦੀ ਹੈ ਤਕੜੀ ਉਹਦੀ ਹੁੰਦੀ ਜਦੋਂ ਇਕੱਠ ਦੇ ਰੂਪ ਦੇ ਵਿੱਚ ਹੋਵੇ। ਉਹਨਾਂ ਨੇ ਕਿਤੇ ਨਾ ਕਿਤੇ ਮਹਿਸੂਸ ਕਰਨਾ ਸ਼ੁਰੂ ਕਰ ਦਿੱਤਾ ਕਿ ਸਿਰਫ ਇੱਕ ਧਿਰ ਦੇ ਨਾਲ ਵੱਖਰੇ ਹੋ ਕੇ ਲੜਨ ਦੇ ਨਾਲ ਫਾਇਦਾ ਨਹੀਂ ਹੋਊਗਾ ਜਿੰਨਾ ਚਿਰ ਐਸਕੇਐਮ ਵੀ ਮੈਦਾਨ ਦੇ ਵਿੱਚ ਨਹੀਂ ਆਉਂਦੀ, ਕਿਉਂਕਿ ਮੰਗਾਂ ਤਾਂ ਉਹੀ ਨੇ।
ਬਿਲਕੁਲ
ਹੁਣ ਐਸਕੇਐਮ ਔਰ ਨਾਨ ਪੋਲੀਟੀਕਲ ਦਾ ਰਸਤਾ ਇੱਕ ਹੋਵੇਗਾ ਕਿ ਨਹੀਂ ਹੋਵੇਗਾ? ਐਸਕੇਐਮ ਦੇ ਬਹੁਤੇ ਆਗੂਆਂ ਨੇ ਚੋਣ ਲੜੀ, ਉਦੋਂ ਇਹਨਾਂ ਦਾ ਵਖਰੇਵਾਂ ਹੋ ਗਿਆ ਕਿ ਅਸੀਂ ਤੁਸੀਂ ਚੋਣ ਲੜਨ ਵਾਲਾ ਰਸਤਾ ਅਖਤਿਆਰ ਕਰ ਲਿਆ, ਅਸੀਂ ਚੋਣ ਲੜਨਾ ਨਹੀਂ ਲੜਨਾ, ਜਿਸ ਤੋਂ ਹੋਇਆ।
ਬਿਲਕੁਲ।
ਪਰ ਇੰਨੀਆਂ ਦੂਰੀਆਂ ਆਮ ਤੌਰ ਤੇ ਕਹਿੰਦੇ ਨਾ, ਇਹ ਜਦੋਂ ਸਿਸਟਮ ਚੱਲਦਾ ਹੈਗਾ ਕਿ ਯਾਰ ਅਸੀਂ ਕਿਸ ਮੋੜ ਤੇ ਇਕੱਠੇ ਹੋ ਜਾਈਏ,
ਹੂੰ
ਹੈ ਨਾ, ਉਹ ਚੱਕਰ ਹੈਗਾ। ਫਿਰ ਸੇ ਹੋ ਮੁਮਕਿਨ ਹੈ ਫਿਰ ਸੇ ਹੋ ਜਾਏ ਦੋਸਤੀ, ਚਲੋ ਇੱਕ ਦਰਵਾਜ਼ਾ ਰੱਖ ਲੇਤੇ ਹੈ ਦੀਵਾਰ ਮੇਂ।
ਹੂੰ ਠੀਕ ਹੈ।
ਉਹ ਦੀਵਾਰ 'ਚ ਰਸਤਾ ਨਹੀਂ ਕੋਈ ਰੱਖ ਪਾਈ।
ਹੂੰ
ਜੇ ਉਹ ਦੀਵਾਰ ਦੇ ਵਿੱਚੋਂ ਰਸਤਾ ਰੱਖ ਲਿਆ ਜਾਂਦਾ ਤਾਂ ਸ਼ਾਇਦ ਅੱਜ ਮਾੜੀ ਮੋਟੀ ਗੱਲ ਤਨ ਪਤਨ ਲੱਗ ਜਾਂਦੀ। ਔਰ ਕਿਸੇ ਨੇ ਕੋਸ਼ਿਸ਼ ਵੀ ਨਹੀਂ ਕੀਤੀ ਕਿਸੇ ਆਗੂ ਨੇ ਕਿ ਜੇਕਰ ਵਖਰੇਵੇਂ ਹੋ ਵੀ ਗਏ ਨੇ, ਜੇਕਰ ਵਖਰੇਵੇਂ ਇੱਥੋਂ ਤੱਕ ਵੱਧ ਵੀ ਗਏ ਨੇ, ਕੋਈ ਬਰਾਬਰ ਬਿਠਾ ਕੇ ਟੇਬਲ ਟਾਕ ਤੇ ਆ ਕੇ ਗੱਲਬਾਤ ਕਰਵਾਈ ਜਾ ਸਕੇ।
ਹੂੰ ਠੀਕ ਹੈ, ਗੱਲਬਾਤ ਕਰਵਾਈ ਜਾਂਦੀ।
ਗੱਲਬਾਤ ਕਿਉਂ ਨਹੀਂ ਹੋ ਰਹੀ? ਇਹਦੇ ਵਿੱਚ ਬਹੁਤ ਵੱਡੇ ਹੋਰ ਕਾਰਨ ਨੇ ਜਿਹੜੇ ਔਨ ਰਿਕਾਰਡ ਨਹੀਂ ਕਰ ਸਕਦਾ, ਉਹਦੇ ਸਾਰਿਆਂ ਨੂੰ ਪਤਾ ਕੀ ਕਾਰਨ ਹੈਗਾ। ਜਦੋਂ ਔਨ ਇਹ ਬੈਠਣਗੇ ਇਕੱਠੇ ਉੱਥੇ, ਪਰ ਐਸਕੇਐਮ ਦੇ ਸਟੇਜ ਤੋਂ ਇਕੱਠੇ ਹੋਏ ਪੈਸਿਆਂ ਦਾ ਜ਼ਿਕਰ ਵੀ ਚੱਲੂਗਾ।
ਬਿਲਕੁਲ।
ਉੱਥੇ ਜਿਹੜੇ ਜਿਨ੍ਹਾਂ ਕੋਲ ਇਸ ਵੇਲੇ ਪੈਸੇ ਪਏ, ਉਹ ਤਾਂ ਕਹਿੰਦੇ ਸਾਡੇ ਕੋਲ ਹਿਸਾਬ ਕਿਤਾਬ ਕਰੋ ਆ ਕੇ, ਜਿੰਨੇ ਰੁਪਏ ਮੇਰੇ ਕੋਲੇ ਪਏ ਆ, ਜਿੰਨੇ ਮੇਰੇ ਲੱਗ ਗਏ ਠੀਕ ਆ, ਬਾਕੀ ਕਿਹਦੇ ਕਿਹਦੇ ਕੋਲੇ ਪੈਸੇ ਪਏ।
ਆ ਪਹਿਲਾਂ ਵੀ ਦੋਸ਼ ਲੱਗੇ ਆ ਇਹ।
ਜਦੋਂ ਪੈਸਿਆਂ ਦੀ ਗੱਲ ਚੱਲੂਗੀ ਉਦੋਂ ਉਹ ਉੱਥੇ ਜ਼ਾਹਰ ਤੌਰ ਤੇ ਵਖਰੇਵਾਂ ਪਊਗਾ। ਉਹਨਾਂ ਨੇ ਕਹਿਣਾ ਤੁਸੀਂ ਖਰਚ ਲਏ, ਦੂਜੇ ਨੇ ਕਹਿਣਾ ਤੁਸੀਂ ਖਰਚ ਲਏ। ਰੁਪਈਆ ਹੈਗਾ ਉਹ ਸਰਬ 42 43 ਲੱਖ ਹੀ, ਕੋਈ ਬਾਹਲੀ ਅਮਾਉਂਟ ਨਹੀਂ ਹੈਗੀ।
ਜੀ ਜੀ ਜੀ।
ਕੋਈ 5-7 ਲੱਖ ਇੱਕ ਵਾਲਾ, 6-7 ਲੱਖ ਇੱਕ ਵਾਲਾ, 18 ਲੱਖ ਇੱਕ ਵਾਲਾ, ਜੋ ਜਾਣਕਾਰੀ ਇਸ ਜੀ ਸਾਨੂੰ ਅੰਦਰੋਂ ਮਿਲਦੀ ਆ।
ਉਦੋਂ ਇਹ ਪੈਸਿਆਂ ਵਾਲਾ ਮਾਮਲਾ ਵੀ ਹੋ ਸਕਦਾ, ਪੈਸਿਆਂ ਵਾਲੇ ਮਾਮਲੇ ਨੂੰ ਟਾਲਣ ਦੇ ਲਈ ਨਾ ਇਕੱਠੇ ਹੁੰਦੇ ਹੋਣ। ਇਹ ਆਮ ਤੌਰ ਤੇ ਲੋਕ ਕਰਦੇ ਆ ਵੀ ਸ਼ਾਇਦ ਵੱਖਰੇ ਵੱਖਰੇ ਰਹਿਣ ਤੋਂ ਵੀ ਜੇ ਇਕੱਠੇ ਹੋ ਗਏ ਤਾਂ ਪੈਸਿਆਂ ਵਾਲੀ ਗੱਲ ਵੀ ਚੱਲੂ, ਜੇ ਮੇਰੇ ਕੋਲੇ ਪੈਸੇ ਮੈਨੂੰ ਵੀ ਦੇਣੇ ਪੈਣਗੇ, ਜੇ ਤੁਹਾਡੇ ਕੋਲੇ ਪੈਸੇ ਤੁਹਾਨੂੰ ਵੀ ਦੱਸਣਾ ਪੈਣਾ।
ਬਹੁਤ ਵੱਡਾ ਸਵਾਲ ਹੈ। ਜੀ ਜੀ। ਇਹ ਹਾਲਾਂਕਿ ਪਹਿਲਾਂ ਰੌਲਾ ਪੈ ਚੁੱਕਿਆ ਇਹ।
ਨਹੀਂ, ਹਰ ਰੋਜ਼ ਰੌਲਾ ਪੈਂਦਾ।
ਜੀ
ਇਹਨਾਂ ਦੇ ਵਿੱਚ ਇਕੱਠੇ ਨਾ ਹੋਣ ਦਾ ਬਹੁਤ ਵੱਡਾ ਕਾਰਨ ਇਹ ਹੈ ਕਿ ਅੰਦਰ ਜਦੋਂ ਉੱਥੋਂ ਛੱਡ ਕੇ ਆਏ ਸੀ 98 ਲੱਖ ਦੀ ਗੱਲ ਹੋਈ ਸੀ, 98 ਲੱਖ ਸ਼ਾਇਦ ਗੱਲ ਹੋਈ ਸੀ।
ਜੀ।
ਫਿਰ ਉਹਦੇ ਵਿੱਚ ਇਹ ਸੀ ਜਿਹੜਾ ਟੋਟਲ ਕੈਸ਼ ਨਹੀਂ ਸੀ 98 ਲੱਖ ਵੀ ਇੱਕ ਬੰਦੇ ਕੋਲ 98, ਉਹਦੇ ਵਿੱਚ ਜਿਹੜਾ ਸਟੇਜ ਵੇਚੀ ਜਾਂ ਹੋਰ ਸਮਾਨ ਦਾ ਸਮਾਨ ਸੀਗਾ ਉਹਦੇ ਪੈਸੇ ਇਕੱਠੇ ਹੋ ਕੇ 98 ਲੱਖ ਬਣਨਾ ਸੀ।
ਸਾਰੇ ਖਰਚੇ ਬਿਲਕੁਲ।
ਤਕਰੀਬਨ 75 ਲੱਖ ਇਹਨਾਂ ਕੋਲੇ ਕੈਸ਼ ਸੀਗਾ। ਉਹਦੇ ਵਿੱਚੋਂ ਕੁਛ ਤੁਹਾਡੇ ਕੋਲੇ ਰਹਿ ਗਏ, ਮੇਰੇ ਵਾਲੇ ਮੇਰੇ ਕੋਲੇ ਰਹਿ ਗਏ, ਔਰ ਜਿਹਦੇ ਕੋਲੇ ਵੱਡੀ ਅਮਾਉਂਟ ਸੀ ਉਹਦੇ ਖਰਚਾ ਹੁਣ ਤੱਕ ਚੱਲੀ ਗਿਆ, ਚਾਹੇ ਲਖੀਮਪੁਰ ਨੂੰ ਵਕੀਲਾਂ ਨੂੰ ਪੈਸੇ ਦੇ ਦਿੱਤੇ, ਚਾਹੇ ਕੋਈ ਵੱਡੇ ਪ੍ਰੋਗਰਾਮ ਐਸਕੇਐਮ ਨੇ ਕਰਤੇ, ਕਿਉਂਕਿ ਉੱਤੇ ਐਸਕੇਐਮ ਇਕੱਠਾ ਹੀ ਸੀਗਾ। ਉਹ ਕਹਿੰਦੇ ਤੁਸੀਂ ਸਾਡੀ ਇਜਾਜ਼ਤ ਤੋਂ ਬਿਨਾਂ ਪੈਸੇ ਖਰਚ ਰਹੇ ਆ। ਉਹ ਕਹਿੰਦੇ ਭਾਈ ਤੁਹਾਡੇ ਕੋਲ ਵੀ ਪੈਸੇ ਪਏ, ਹਿਸਾਬ ਕਿਤਾਬ ਤਾਂ ਕਰ ਲਈਏ, ਪੈਸਾ ਤਾਂ ਲੋਕਾਂ ਦਾ ਹੀ ਸੀਗਾ, ਉਹ ਲੋਕਾਂ ਦਾ ਪੈਸਾ ਹੋਰ ਨਹੀਂ ਆਇਆ। ਤੇ ਅੱਜ ਇੱਕ ਮੈਂ ਹੋਰ ਗੱਲ ਦੱਸ ਦਿਆਂ ਜਿਹੜੀ ਚਰਚਾ ਦਾ ਵਿਸ਼ਾ ਬਣਨੀ ਆ, ਇਹ ਜਿਹੜਾ ਸਾਡੇ ਦਰਸ਼ਕ ਪ੍ਰੋਗਰਾਮ ਸੁਣ ਰਹੇ ਆ ਨਾ, ਉਹਨਾਂ ਨੂੰ ਦੱਸਣ ਦੀ ਗੱਲ ਆ।
ਜੀ
ਅੱਜ ਦਿਲਜੀਤ ਦੁਸਾਂਝ ਹੀ ਆ ਨਾ ਸਿੰਗਰ, ਹਨਾ?
ਜੀ ਜੀ, ਦਿਲਜੀਤ ਦੁਸਾਂਝ ਸਿੰਗਰ।
ਹਾਂ, ਮੈਂ ਘੱਟ ਗੀਤ ਸੁਣਦਾ ਤਾਂ ਕਰਕੇ ਮੈਨੂੰ ਯਾਦ ਆ, ਨਾਮ ਨਹੀਂ ਪਤਾ ਗੇ।
<laughs> ਠੀਕ ਹੈ
ਉਹਨੇ ਸਟੇਜ ਤੇ ਜਦੋਂ ਸਿੰਘੂ ਮੋਰਚਾ ਚੱਲ ਰਿਹਾ ਸੀਗਾ 1 ਕਰੋੜ ਰੁਪਈਆ ਅਨਾਉਂਸ ਕੀਤਾ ਸੀ ਵੀ ਮੈਂ ਅੰਦੋਲਨ ਨੂੰ 1 ਕਰੋੜ ਰੁਪਈਆ ਦੇਵਾਂਗਾ।
ਜੀ, ਓਕੇ, ਬਹੁਤ ਵੱਡੀ ਗੱਲ ਹੈ
ਮੈਨੂੰ ਇੱਕ ਕਿਸਾਨ ਆਗੂ ਨੇ, ਮੈਂ ਥੋੜ੍ਹਾ ਜਿਹਾ ਭੇਜ ਦਿਆਂ, ਦਿਖਾ ਦਿਆਂ ਦਰਸ਼ਕਾਂ ਨੂੰ ਵੀ ਖਣੀ ਐਵੇਂ ਮਾਰੀ ਜਾਂਦੇ ਆ। ਉਹਨਾਂ ਨੇ ਇੱਕ ਮੈਨੂੰ ਕਲਿੱਪ ਭੇਜੀ ਆ।
ਜੀ।
ਉਹ ਕਹਿੰਦੇ ਇਹ ਭਾਈ ਤੁਸੀਂ ਮੁੱਦਾ ਕਿਉਂ ਨਹੀਂ ਚੱਕਦੇ ਵੀ ਜਿਹੜਾ ਬੰਦੇ ਨੇ ਉਦੋਂ ਵਿੱਚ ਤਾਂ ਸ਼ੇਖੀ ਮਾਰ ਕੇ ਗਿਆ ਕਿ ਭਾਈ ਅਸੀਂ 1 ਕਰੋੜ ਰੁਪਈਆ ਦੇਵਾਂਗੇ।
ਜੀ।
ਇਹ ਦੇਖੋ, Diljit Dosanjh quietly donate 1 crore to buy warm cloth for protesting farmer।
ਸੋ ਜੀ
ਗਰਮ ਕੱਪੜਿਆਂ ਦੇ ਲਈ 1 ਕਰੋੜ ਰੁਪਈਆ ਦਿਲਜੀਤ ਦੁਸਾਂਝ ਜਿਹੜਾ ਹੈਗਾ ਉਹ ਦੇਣਗੇ। ਇਹ ਖਬਰ ਵੀ ਲੱਗੀ ਵੀ ਆ।
ਰਮਨ ਜੀ, ਬਹੁਤ ਵੱਡੀ ਗੱਲ ਤੁਸੀਂ ਕਹਿ ਰਹੇ ਹੋ।
ਇਹ ਦੱਸ ਦਿੰਦੇ ਖਬਰ
ਪੂਰਾ ਇਹ ਨਿਚੋੜ ਕੀ ਹੈ ਗੱਲ ਦਾ, ਇਹ ਕਿੱਧਰ ਨੂੰ ਜਾ ਸਕਦੀ ਹੈ ਗੱਲ ਜਿਹੜੀ ਤੁਸੀਂ ਕਰ ਰਹੇ ਹੋ?
ਇਹ ਸ਼ਾਇਦ ਨਾ ਦਸੰਬਰ ਦੇ ਵਿੱਚ ਆਏ ਸੀਗੇ।
ਜੀ ਜੀ
ਇਹ ਹਿੰਦੁਸਤਾਨ ਟਾਈਮਜ਼ ਦੀ ਵੈਸੇ ਖਬਰ ਆ, ਅਸੀਂ ਉੱਥੇ ਕਵਰ ਕਰ ਰਹੇ ਸੀਗੇ। 1 ਕਰੋੜ ਰੁਪਏ ਦੀ ਗੱਲ ਆਖੀ ਸੀ ਇਹਨਾਂ ਨੇ ਵੀ ਅਸੀਂ 1 ਕਰੋੜ ਰੁਪਇਆ ਦੇਵਾਂਗੇ। ਇਹ ਮੈਂ ਥੋੜ੍ਹਾ ਜਿਹਾ ਕਹੂੰਗਾ ਇਹਨੂੰ ਜ਼ੂਮ ਕਰਕੇ ਦਿਖਾ ਦੇ ਨਾ, ਇਹਨੂੰ ਥੋੜ੍ਹਾ ਜ਼ੂਮ ਕਰ ਦਿਓ ਕਿ ਆਮ ਲੋਕਾਂ ਨੂੰ ਜਿਹੜਾ ਪਤਾ ਲੱਗ ਜੇ।
ਜੀ।
ਇਹ ਮੇ ਵੀ ਜੇ ਮੈਂ ਗਲਤ ਨਾ ਹੋਵਾਂ ਤਾਂ ਇਹ ਤਕਰੀਬਨ ਤਕਰੀਬਨ ਦਸੰਬਰ ਦੀ ਗੱਲ ਆ, ਇਹ ਖਬਰ ਲੱਗੀ ਵੀ ਆ।
ਓਕੇ, ਠੀਕ ਹੈ, ਠੀਕ ਹੈ।
ਉਹ 1 ਕਰੋੜ ਰੁਪਈਆ ਨਹੀਂ ਆਇਆ। ਦਿਲਜੀਤ ਦੁਸਾਂਝ ਅੱਜ ਚੰਡੀਗੜ੍ਹ ਦੇ ਵਿੱਚ ਨੇ, ਉਹਨਾਂ ਨੂੰ ਅਸੀਂ ਥੋੜ੍ਹਾ ਰਿਮਾਈਂਡ ਕਰਾ ਦਈਏ। ਸਾਨੂੰ ਕਿਸਾਨਾਂ ਨੇ ਕਿਹਾ ਸੀ, ਆਪਣੇ ਤੌਰ ਤੇ ਨਹੀਂ ਕਰ ਰਹੇ।
ਵੀ ਅਨਾਉਂਸਮੈਂਟ ਕੀਤੀ ਗਈ ਸੀ ਤੇ ਉਹ 1 ਕਰੋੜ ਕਿੱਥੇ ਗਿਆ?
ਅਨਾਉਂਸਮੈਂਟ ਕਿਹਨੇ ਕੀਤੀ ਅਨਾਉਂਸਮੈਂਟ ਨੂੰ ਦੱਸ ਦੇਣਾ, ਮਨਜੀਤ ਸਿੰਘ ਰਾਏ ਉਸ ਵੇਲੇ ਮੰਚ ਦੇ ਸੰਚਾਲਕ ਸੀ, ਉਹਨਾਂ ਵੱਲੋਂ ਅਨਾਉਂਸਮੈਂਟ ਕੀਤੀ ਗਈ ਸੀ ਕਿ 1 ਕਰੋੜ ਰੁਪਈਆ ਭਾਈ ਦਿਲਜੀਤ ਦੁਸਾਂਝ ਕਹਿ ਗਿਆ ਅਸੀਂ ਗਰਮ ਕੱਪੜਿਆਂ ਦੇ ਲਈ ਭੇਜਾਂਗੇ।
ਠੀਕ ਹੈ। ਨਹੀਂ, ਹੁਣ ਦਿਲਜੀਤ ਦੁਸਾਂਝ ਨੇ ਇਹ ਪੈਸੇ ਦਿੱਤੇ ਜਾਂ ਫਿਰ ਆ ਸਟੇਜ ਤੋਂ ਇੱਕ ਨਾਮਣਾ ਖੱਟਣ ਦਾ ਵੀ ਆਪਾਂ ਕਹਿ ਸਕਦੇ ਹਾਂ ਵੀ।
ਹੋ ਸਕਦਾ ਸਿੰਗਰ ਇਹੋ ਜਿਹੀਆਂ ਛੱਡ ਵੀ ਜਾਂਦੇ ਆ।
ਜੀ।
ਦਿਲਜੀਤ ਦੁਸਾਂਝ ਅੱਜ ਬਹੁਤ ਵੱਡੇ ਮੁਕਾਮ ਤੇ ਨੇ, ਪੰਜਾਬੀਆਂ ਦੀ ਪੱਗ ਉਹਨਾਂ ਨੇ ਉੱਚੀ ਕੀਤੀ ਆ। ਪਰ ਜਦੋਂ ਇੱਥੇ ਗੱਲ ਆ ਜਾਂਦੀ ਹੈ ਇੱਕ ਬਹੁਤ ਵੱਡਾ ਅੰਦੋਲਨ ਜਿਹਨੇ ਦੁਨੀਆ ਨੂੰ ਦਿਸ਼ਾ ਨਿਰਦੇਸ਼ ਦਿਖਾਏ, ਉਦੋਂ ਤੁਸੀਂ 1 ਕਰੋੜ ਰੁਪਏ ਗੱਲ ਕਹਿ ਕੇ ਤੇ ਦਿੱਤੇ ਹੈ ਨਹੀਂ।
ਜੀ, ਦਿੱਤੇ ਹੈ।
ਬਹੁਤੇ ਕਿਸਾਨ ਕਹਿੰਦੇ ਦਿੱਤੇ ਨਹੀਂ।
ਇਹ ਚਰਚਾ ਦਾ ਵਿਸ਼ਾ ਆਮ ਤੌਰ ਤੇ SKM ਦੀ ਮੀਟਿੰਗ ਦੇ ਵਿੱਚ, ਜੇ ਉਹ ਕਹਿ ਕੇ ਗਿਆ ਦਿੱਤੇ ਨਹੀਂ, ਉਹ 1 ਕਰੋੜ ਰੁਪਏ ਨੂੰ ਹਿਸਾਬ ਚਲਾਈ ਬੈਠੇ ਆ, ਉਹਨਾਂ ਦਾ ਕਲੇਸ਼ ਪੈ ਗਿਆ ਜਥੇਬੰਦੀਆਂ ਦਾ।
ਉਹਨਾਂ ਦਾ ਕਲੇਸ਼।
ਭਾਈ ਉਹ ਅੱਧੇ ਕਈ ਸ਼ੱਕ ਦੇ ਦਾਇਰੇ ਦੇ ਵਿੱਚ ਕਰ ਲਏ, ਭਾਈ 1 ਕਰੋੜ ਕਹਿ ਗਿਆ, ਸ਼ਾਇਦ ਦੇ ਕੇ ਗਿਆ। ਉਹ ਦਿਲਜੀਤ ਦੁਸਾਂਝ ਕੋਲ ਪੈਸਾ ਬਹੁਤ ਆ, ਵੀ ਕਿਸੇ ਨੂੰ ਫੜਾ ਨਾ ਗਿਆ, ਉਹ ਤੈਨੂੰ ਨਾ ਫੜਾ ਗਿਆ ਹੋਵੇ, ਮੈਨੂੰ ਨਾ ਫੜਾ ਗਿਆ, ਕਿਸੇ ਹੋਰ ਨੂੰ ਨਾ ਫੜਾ ਗਿਆ ਹੋਵੇ, ਉਹ ਵੀ ਰੌਲਾ ਚੱਲੀ ਜਾਂਦਾ।
ਬਿਲਕੁਲ ਰਮਨਦੀਪ ਜੀ, ਜੇ ਅੰਦੋਲਨ ਜਿੱਤਣੇ ਆ ਤਾਂ ਤੁਹਾਨੂੰ ਪੈਸਿਆਂ ਦੀ ਵੀ ਲੋੜ ਪੈਂਦੀ ਆ, ਪੈਸੇ ਵੀ ਤੁਹਾਡੇ ਕੋਲ ਹੋਣੇ ਚਾਹੀਦੇ ਆ। ਪਰੰਤੂ ਦੂਜੇ ਪਾਸੇ ਹੁਣ ਆਪਾਂ ਮੰਗਾਂ ਵੱਲ ਆ ਜਾਂਦੇ ਆ। ਮੰਗਾਂ ਕਈ ਨੇ, MSP ਦੀ ਮੰਗ ਆ, ਕਰਜ਼ਾ ਮਾਫੀ ਦੀ ਮੰਗ ਸੀ, ਜਿਹੜੇ ਪਰਚੇ ਹੋਏ ਨੇ ਨਜਾਇਜ਼ ਉਹ ਮੰਗ ਸੀ, ਲਖੀਮਪੁਰ ਖੀਰੀ ਦਾ ਵਿੱਚ ਕੀ ਕੇਸ ਸੀ। ਕੀ ਲੱਗਦਾ ਕਿਸਾਨਾਂ ਨੂੰ ਹੁਣ ਇਹਨਾਂ ਜਿਹੜੀਆਂ ਤਮਾਮ ਮੰਗਾਂ ਉਹ ਕਹਿ ਰਹੇ ਨੇ, ਉਹਨਾਂ ਦੇ ਵਿੱਚੋਂ ਕੁਝ ਅਜਿਹੀਆਂ ਮੰਗਾਂ ਚੁਣਨੀਆਂ ਚਾਹੀਦੀਆਂ ਨੇ ਜਿਸ ਦੇ ਨਾਲ ਪੰਜਾਬ ਦੇ ਛੋਟੇ ਕਿਸਾਨਾਂ ਦਾ ਵੀ ਭਲਾ ਹੋ ਸਕੇ?
ਨਹੀਂ, ਬਿਲਕੁਲ ਮੰਗਾਂ ਹੀ ਛੋਟੇ ਕਿਸਾਨਾਂ ਦੀਆਂ ਹੈਗੀਆਂ ਨੇ। ਔਰ ਇਹ ਅੰਦੋਲਨ ਲਖੀਮਪੁਰ ਚਾਹੇ MSP ਹੈਗੀ ਆ, ਚਾਹੇ ਬਿਜਲੀ ਬਿੱਲ ਵਾਪਸ ਲੈਣ ਦੀ ਹੈਗੀ ਆ, ਹੋਰ ਬਹੁਤ ਸਾਰੀਆਂ ਐਡੀਸ਼ਨ ਮੰਗਾਂ ਹੈਗੀਆਂ ਨੇ, ਤਕਰੀਬਨ 13-14 ਮੰਗਾਂ ਹੈਗੀਆਂ ਨੇ।
ਜੀ
ਪਰ ਚੰਗਾ ਹੋਵੇਗਾ ਕਿ ਜੇ ਸਾਰਾ SKM ਇਕੱਠਾ ਹੋ ਜਾਏਗਾ, ਚੰਗਾ ਹੋ ਜਾਏਗਾ ਸਾਰੇ ਇਕੱਠੇ ਇੱਕ ਉਸ ਤੇ ਚੱਲ ਪੈਣਗੇ। ਜਿਵੇਂ ਕੱਲ੍ਹ ਰਕੇਸ਼ ਟਿਕੈਤ ਨੇ ਕਿਹਾ ਕਿ 4 ਲੱਖ ਟਰੈਕਟਰ ਜਿਹੜੇ ਹੈਗੇ ਨੇ KMP ਤੇ ਦੌੜਨਗੇ, ਸਾਨੂੰ ਇਕੱਠਾ ਹੋਣਾ ਪਵੇਗਾ।
ਜੀ।
ਤਾਂ ਆਸ ਉਮੀਦ ਕਰਦੇ ਹਾਂ, ਆਸਾਂ ਤੇ ਦੁਨੀਆ ਟਿਕੀ ਆ, ਇਹ ਕਿਸਾਨ ਇਕੱਠੇ ਹੋਣ, ਮੁੜ ਉਸ ਪੰਜਾਬ ਦੀ ਜ਼ਰਖੇਜ਼ ਜ਼ਮੀਨ ਜਿਹੜੀ ਹੈਗੀ, ਇੱਥੇ ਕੁਝ ਵੀ ਸਿੱਟੋ ਉੱਗਰ ਆਉਂਦਾ, ਪੁੱਗਰ ਆਉਂਦਾ।
ਪਰ ਰਕੇਸ਼ ਟਿਕੈਤ ਯੂਪੀ ਤੋਂ ਆ ਗਏ ਡੱਲੇਵਾਲ ਦੀ ਸਿਹਤ ਦਾ ਹਾਲ ਜਾਣਨ, ਤੇ ਰਾਜੇਵਾਲ ਤੇ ਉਗਰਾਹਾਂ ਦੀ ਜਥੇਬੰਦੀ ਦਾ ਕੋਈ ਆਗੂ ਸ਼ਾਇਦ ਨਹੀਂ ਪਹੁੰਚਿਆ।
ਪਰ ਉਹਦੇ ਸਾਹਮਣੇ ਨਾ ਬਹੁਤ ਸਾਰੀਆਂ ਕਈ ਵਾਰੀ ਡਰ ਰਹਿੰਦਾ ਕਿ ਉੱਥੇ ਜਾਓਗੇ ਤੁਹਾਡਾ ਵਿਰੋਧ ਨਾ ਹੋ ਜੇ, ਇਹ ਵੀ ਚੱਕਰ ਚੱਲਦਾ ਰਹਿੰਦਾ ਵੀ ਉੱਥੇ ਜਾਓ ਤੁਹਾਡੇ ਨਾਲ ਖਿਲਾਫ ਹੂਟਿੰਗ ਨਾ ਹੋਈ ਹੈ। ਹੂਟਿੰਗ ਜਦੋਂ ਵੱਡੇ ਲੱਖੋਵਾਲ ਸਾਹਿਬ ਸਿੰਘੂ ਸਟੇਜ ਤੇ ਬੋਲਣ ਗਏ ਸੀ, ਕਿਉਂਕਿ ਉਹ ਚੇਅਰਮੈਨ ਰਹੇ ਮਾਰਕੀਟ ਕਮੇਟੀ ਦੇ, ਜਦੋਂ ਗਏ ਤਾਂ ਅਕਾਲੀ ਦਲ ਉਦੋਂ ਰੋਲ ਕਿਸਾਨੀ ਦੇ ਖਿਲਾਫ ਖੜਾ ਸੀ, ਤਾਂ ਉਹਨਾਂ ਤੇ ਲੱਗਿਆ ਕਿ ਤੁਸੀਂ ਤਾਂ ਅਕਾਲੀ ਦਲ ਦੀ ਸਰਕਾਰ ਵੇਲੇ ਚੇਅਰਮੈਨ ਸੀ, ਜਦੋਂ ਬੋਲਣ ਲੱਗੇ ਹੂਟਿੰਗ ਹੋ ਗਈ।
ਬਿਲਕੁਲ ਬਿਲਕੁਲ
ਸਿਆਣੇ ਆਗੂ ਨੇ ਜਿਨ੍ਹਾਂ ਨੇ ਲੱਖੋਵਾਲ ਸਾਹਿਬ, ਅਜਮੇਰ ਸਿੰਘ ਲੱਖੋਵਾਲ ਸਾਹਿਬ, ਜਿਨ੍ਹਾਂ ਦਾ ਕਿਸਾਨੀ ਸੰਘਰਸ਼ 'ਚ ਬਹੁਤ ਵੱਡਾ ਯੋਗਦਾਨ ਆ, ਪਰ ਉਹ ਨਮੋਸ਼ੀ ਦਾ ਸਾਹਮਣਾ ਕਰਨਾ ਪਿਆ।
ਬਿਲਕੁਲ।
ਇਹ ਹੋ ਜਾਂਦਾ ਕਿ ਵੱਡੇ ਆਗੂ ਥੋੜ੍ਹਾ ਸੋਚ ਸਮਝ ਕੇ ਚੱਲਦੇ ਕਿ ਉੱਥੇ ਕੋਈ ਇਹੋ ਜਿਹੀ ਪਹਿਲਾਂ ਤਾਂ ਹਾਲਾਤ ਦੇਖੇ ਜਾਂਦੇ ਨੇ, ਫਿਰ ਜਿਹੜੇ ਬੰਦੇ ਵਿੱਚ ਪਾ ਕੇ ਜਾਏ ਜਾਂਦੇ ਨੇ ਉੱਥੇ ਵੀ ਕੋਈ ਹੂਟਿੰਗ ਨਾ ਹੋਵੇ, ਇਸ ਪਤਾ ਲੈਣ ਆਉਣੇ, ਪੂਰੀ ਤਿਆਰੀ ਕਰਕੇ ਜਾਇਆ ਜਾਂਦੇ ਨੇ, ਐਂ ਨਹੀਂ ਜਾਇਆ ਜਾਂਦਾ ਕੋਈ ਆਪਾਂ ਸੋਚ ਲਿਆ ਵੀ ਚਲੋ ਜਾਏ ਅੱਗੇ ਕਰ ਅੱਗੇ। ਬਹੁਤ ਵੱਡੇ ਆਗੂਆਂ ਦਾ ਭਵਿੱਖ ਦਾਅ 'ਤੇ ਲੱਗਿਆ ਹੁੰਦਾ, ਜੇ ਉੱਥੇ ਹੂਟਿੰਗ ਹੋ ਗਈ, ਕੁਛ ਗੱਲਬਾਤ ਇਹੋ ਜਿਹੀ ਹੋ ਗਈ, ਕੋਈ ਹਾਂ ਪੱਕੀ ਹੁੰਗਾਰਾ ਨਾ ਮਿਲਿਆ, ਉਹਦੇ ਨਾਲ ਵੀ ਨੁਕਸਾਨ ਹੁੰਦਾ।
ਜੀ,
ਖੈਰ ਅੱਜ ਦਾ ਦਿਨ ਅਸੀਂ ਮੰਗਲਵਾਰ ਤੱਕ ਦਾ ਕਿ ਮੰਗਲਵਾਰ ਤੱਕ ਸੁੱਖ ਦਾ ਸੁਨੇਹਾ ਕਿਸਾਨਾਂ ਨੂੰ ਆਜੂ, ਸ਼ਾਇਦ ਡੈਡਲੌਕ ਟੁੱਟ ਜੇ।
ਠੀਕ ਹੈ। ਨਹੀਂ ਰਮਨਦੀਪ ਜੀ, ਫਿਰ ਆਖਰੀ ਸਵਾਲ ਆ ਹੁਣ, ਆਪਾਂ ਭਵਿੱਖ ਦੀ ਗੱਲ ਕਰ ਰਹੇ ਹਾਂ, ਕਿਸਾਨਾਂ ਦਾ ਭਵਿੱਖ ਕੀ ਹੁਣ ਬਾਰਡਰ ਦੇ ਉੱਤੇ ਲੜਾਈ ਜਾਰੀ ਰਹੂਗੀ ਜਾਂ ਫਿਰ ਕੋਈ ਅੱਗੇ ਆਊਗਾ, ਜਥੇਬੰਦੀਆਂ ਅੱਗੇ ਆਉਣਗੀਆਂ ਰਾਜੇਵਾਲ ਜਾਂ ਉਗਰਾਹਾਂ, ਜਾਂ ਫਿਰ ਕੇਂਦਰੀ ਮੰਤਰੀ ਕੋਈ ਅੱਗੇ ਆਉਂਦੇ ਆ, ਜਾਂ ਫਿਰ ਸਰਕਾਰ ਆ ਕੋਈ ਸਹਾਰਾ ਬਣੂਗੀ ਕਿਸਾਨਾਂ ਦਾ?
ਸ਼ਾਇਦ ਅੱਜ ਗੱਲਬਾਤ ਚੱਲ ਰਹੀ ਆ ਕਿਸੇ ਮਤਲਬ ਕਿ ਚੱਲ ਪਏਗੀ ਸ਼ਾਮ ਤੱਕ, ਕੋਈ ਸੁੱਖ ਦਾ ਸੁਨੇਹਾ ਆ ਜਾਊਗਾ।
ਜੀ।
ਜਿਹੜਾ ਅਸੀਂ ਕਹਿ ਰਹੇ ਹਾਂ ਮੰਗਲਵਾਰ ਬੁੱਧਵਾਰ ਦੇ ਵਿੱਚ ਜ਼ਿਕਰ ਕਰ ਰਹੇ ਹਾਂ, ਇਸੇ ਕਰਕੇ ਕਰ ਰਹੇ ਹਾਂ ਕਿ ਕੋਈ ਕੜੀ ਜ਼ਰੂਰ ਬਣੇਗਾ।
ਠੀਕ ਹੈ।
ਕੜੀ ਬਣਨ ਲਈ ਬਹੁਤ ਲੋਕ ਤਿਆਰ ਨੇ, ਚਾਹੇ ਰਵਨੀਤ ਬਿੱਟੂ ਦਾ ਬਿਆਨ ਆ ਗਿਆ, ਚਾਹੇ ਸੁਨੀਲ ਜਾਖੜ ਦੀ ਸਟੇਟਮੈਂਟ ਆ ਗਈ, ਚਾਹੇ ਹੋਰ ਆ ਗਈ, ਕੜੀ ਬਣਨਾ ਪਵੇਗਾ। ਕਿਉਂਕਿ ਇੱਕ ਬਜ਼ੁਰਗ ਜਿਹਦੀ ਉਮਰ ਤਕਰੀਬਨ 80 ਸਾਲ ਦੇ ਕਰੀਬ ਹੈਗੀ, 75 ਸਾਲ ਦੇ ਕਰੀਬ ਹੈਗੀ, ਉਹ ਮਰਨ ਵਰਤ ਤੇ ਬੈਠਾ, 14.5 ਕਿਲੋ ਭਾਰ ਘਟ ਗਿਆ, 18ਵਾਂ ਦਿਨ ਜਿਹੜਾ ਉਹਨਾਂ ਦੇ ਅਨਸ਼ਨ ਦਾ ਹੋ ਚੁੱਕਿਆ। ਤਾਂ ਸਰਕਾਰਾਂ ਨੂੰ ਇਹ ਚੀਜ਼ਾਂ ਨਜ਼ਰ ਅੰਦਾਜ਼ ਸਰਕਾਰਾਂ ਨਹੀਂ ਕਰਦੀਆਂ, ਸਰਕਾਰਾਂ ਪੂਰੇ ਨਜ਼ਰਸਾਨੀ ਕਰਦੀਆਂ ਨੇ। ਔਰ ਮੰਗਲਵਾਰ ਤੱਕ ਜਿਹੜਾ ਹੈਗਾ ਉਹ ਸ਼ਾਇਦ ਕੋਈ ਨਾ ਕੋਈ ਡੈਡਲੌਕ ਟੁੱਟੇ, ਸ਼ਾਇਦ ਕੋਈ ਸਰਕਾਰ ਨਾਲ ਰਸਤਾ ਖੁੱਲੇ, ਪਰ ਅੰਦੋਲਨ ਕਦੋਂ ਸਮਾਪਤ ਹੋਊਗਾ ਇਹ ਕਹਿਣਾ ਹਾਲੇ ਥੋੜ੍ਹਾ ਜਿਹਾ ਜਲਦੀ ਹੋਵੇ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਪ੍ਰਵਿੰਦਰ।
ਸੋ ਇਹ ਸੀ ਸਿਆਸੀ ਚਸ਼ਮਾ ਪ੍ਰੋਗਰਾਮ, ਜਿੱਥੇ ਰਮਨਦੀਪ ਸ਼ਰਮਾ ਜਿਹੜੇ ਮੇਰੇ ਸਹਿਯੋਗੀ ਸੀ, ਉਹਨਾਂ ਦਾ ਕਹਿਣਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਵੱਡੀ ਖਬਰ ਹੈ ਜਿਹੜੀ ਚੰਗੀ ਖਬਰ ਕਿਸਾਨਾਂ ਦੇ ਨਾਲ ਜੁੜੀ ਸਾਹਮਣੇ ਆ ਸਕਦੀ ਹੈ। ਸੋ ਪਰੰਤੂ ਅੰਦੋਲਨ ਕਦੋਂ ਤੱਕ ਜਾਰੀ ਰਹਿੰਦਾ, ਇਸ ਬਾਰੇ ਹਜੇ ਕੁਝ ਵੀ ਕਿਹਾ ਨਹੀਂ ਜਾ ਸਕਦਾ। ਸੋ ਸਿਆਸੀ ਚਸ਼ਮਾ ਪ੍ਰੋਗਰਾਮ ਦੇ ਵਿੱਚ ਅਨੇਕਾਂ ਮੁੱਦੇ ਲੈ ਕੇ ਅਸੀਂ ਤੁਹਾਡੇ ਰੂਬਰੂ ਹੁੰਨੇ ਆ। ਸੋ ਤੁਸੀਂ ਬਣੇ ਰਹੋ the unmute ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।